ਜਿੰਨਾ ਘੱਟ ਖਾਓਗੇ ਤੰਦਰੁਸਤ ਰਹੂਗਾ।
ਜੀ।
ਤੇ ਜ਼ਿਆਦਾ ਮਿੱਠਾ, ਜ਼ਿਆਦਾ ਨਮਕ, ਜ਼ਿਆਦਾ ਠੰਡਾ, ਜ਼ਿਆਦਾ ਗਰਮ, ਇਹ ਚਾਰ ਚੀਜ਼ਾਂ ਤੋਂ ਬੰਦਾ ਪਰਹੇਜ਼ ਕਰੇ, ਕਦੇ ਕੁਛ ਹੁੰਦਾ ਹੀ ਨਹੀਂ।
ਸਾਰੀਆਂ ਪ੍ਰੋਬਲਮਾਂ ਆਪਾਂ ਕਹਿੰਦੇ ਖਾਣ ਪੀਣ ਤੋਂ ਸ਼ੁਰੂ ਹੋਏ ਨੇ।
ਮੇਰਾ ਵੱਡਾ ਬਾਪੂ ਇੱਕ ਸੌ ਬੱਤੀ ਸਾਲ ਦਾ ਹੈ, ਹਜੇ ਤੱਕ ਕਹੀ ਚਲਾਉਂਦਾ।
ਹੂੰ
ਤੇ ਉਸਤਾਦ ਮੇਰਾ ਇੱਕ ਸੌ ਉੱਨੀਵੇਂ ਸਾਲ 'ਚ ਹੈ ਤੇ ਮੇਰੀ ਦਾਦੀ ਇੱਕ ਸੌ ਉੱਨੀਵੇਂ ਸਾਲ 'ਚ ਹੈ।
ਜੀ। ਜੀ।
ਤੁਸੀਂ ਕੀ ਕਹੋਗੇ? ਇਤਨਾ ਰੋਟੀ ਲੈਂਦੀ ਲੈਂਦੀ ਅੱਗ ਵਰਗੀ ਵਰਗੀ ਹੱਥ 'ਚ ਫੜਨੀ ਹੁੰਦੀ, ਆਪਾਂ ਮੂੰਹ 'ਚ ਪਾ ਲੈਂਦੇ ਹਾਂ। ਉਹ ਤੋਂ ਪਾਣੀ ਠੰਡਾ, ਉਹ ਪਹਿਲਾਂ ਲੀਵਰ ਗਰਮ ਸੀ ਤੇ ਠੰਡਾ ਹੋ ਗਿਆ, ਉਹਨਾਂ ਲੀਵਰ ਤੇ ਜਿਗਰ ਦੇ ਪਾਸ ਗਰਾਸ ਬਣਾਉਣ ਵਾਲੇ ਸੈੱਲ ਖਤਮ ਹੋ ਜਾਂਦੇ ਆ।
ਜੀ।
ਉਹਦਾ ਸਰੀਰ ਦਾ ਮੋਟਾਪਾ ਬਣਦਾ, ਅਗਲਾ ਕਹਿੰਦਾ ਮੈਂ ਤਕੜਾ, ਪਰ ਜਾਨ ਹੁੰਦੀ ਨਹੀਂ, ਉਹ ਬਿਲਕੁਲ ਖੋਖਾ ਹੀ ਹੁੰਦਾ।
ਜੀ।
ਫੜੋ ਆਪਣੇ ਹੱਥ ਨਾਲ ਦੋਨੇ, ਇਹਨੂੰ ਉਧਰੋਂ ਉੱਪਰ ਉੱਠੋ, ਇਧਰੋਂ ਟਾਈਟ ਕਰੋ, ਏਦਾਂ ਆਹ ਐਕਸਰਸਾਈਜ਼ ਕਰ ਲਿਆ ਕਰੋ, ਕਦੇ ਕੁਝ ਨਹੀਂ ਹੁੰਦਾ।
ਆ ਚੱਕੋ ਸਰੀਰ,
ਪਾਣੀ ਗਰਮ ਕਰਨ ਤੋਂ ਬਾਅਦ ਉਹਦੇ 'ਚ ਜਿੰਨਾ ਕੁ ਪਾਣੀ 'ਚ ਗਰਮ ਪਾਣੀ 'ਚ ਪੈਰ ਪਾ ਸਕਦੇ ਹੋ, ਓਨੇ ਕੁ ਪਾਣੀ 'ਚ ਪੈਰ ਪਾ ਕੇ ਆ ਜਿਹੜੇ ਪੋਟੇ ਤਾਂ ਇਹਨੂੰ ਦੱਬ ਕੇ ਪੰਪ ਕਰਨਾ। ਈ ਐਸ ਆਰ ਕਦੋਂ ਬਣਨਾ? ਜਿਵੇਂ ਤੁਸੀਂ ਚਾਹ ਤੋਂ ਪਹਿਲਾਂ ਜੇ ਪਾਣੀ ਪੀਣਾ, ਅੱਧਾ ਘੰਟਾ ਬਾਅਦ ਚਾਹ ਪੀਣੀ ਹੈ। ਜੇ ਚਾਹ ਪੀਤੀ ਹੈ ਤਾਂ ਘੱਟੋ ਘੱਟ ਡੇਢ ਘੰਟਾ ਬਾਅਦ ਪਾਣੀ ਪੀਣਾ।
ਕੋਈ ਪੰਜ ਸੱਤ ਸਾਲ ਹੀ ਹੋ ਗਏ ਟ੍ਰੀਟਮੈਂਟ ਕਰਾਉਂਦੇ ਆ ਡਿਸਕ ਦਾ, ਪਰ ਨਹੀਂ ਕਿਤੇ ਫਰਕ ਪਿਆ।
ਤੁਹਾਨੂੰ ਮੇਰੇ ਕੋਲੇ ਆਉਣਾ ਕਿਵੇਂ ਲੱਗਿਆ?
ਪਰ ਇਹ ਪਹਿਲੀ ਵਾਰ ਇਹਨਾਂ ਕੋਲ ਸੁਣਿਆ ਵੀ ਮੈਨੂੰ ਫਰਕ ਆ।
ਹੁਣ ਤਾਂ ਇੱਦਾਂ ਮੈਨੂੰ ਤਾਂ ਲੱਗਦਾ ਸਾਰਾ ਹੀ ਠੀਕ ਹੈ।
ਕਹਿੰਦੇ ਮੈਨੂੰ ਤਾਂ ਲੱਗਦਾ ਸਾਰੇ ਹੀ ਠੀਕ ਆ।
ਕਿੰਨਾ ਫਰਕ?
ਮੈਨੂੰ ਤਾਂ ਹਜੇ ਤਾਂ ਲੱਗਦਾ ਮੈਂ ਸਾਰੀ ਠੀਕ ਹਾਂ, ਬਾਕੀ ਮੈਨੂੰ ਨਹੀਂ ਪਤਾ।
ਜੀ।
ਹਾਂਜੀ।
ਇਹ ਕਹਿੰਦੇ ਆ ਚੂਲਾ ਫ੍ਰੈਕਚਰ ਆ। ਮੈਂ ਕਿਹਾ ਜੇ ਚੂਲਾ ਫ੍ਰੈਕਚਰ ਹੋਊਗਾ ਇਹ ਤੁਰ ਕੇ ਨਹੀਂ ਆ ਸਕਦੇ ਹੈ।
ਹਾਂ ਜੀ, ਹਾਂ, ਉਹ ਤਾਂ ਹੈ।
ਹੈਗਾ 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 ਫਰਕ ਵਾ।
ਇਹ ਮਾਤਾ ਜੀ ਫਰਕ,
ਫੇਰ ਢਾਈ ਇੱਥੇ, ਸਮਝ ਆ ਗਈ? ਫੇਰ ਪੰਜ ਢਾਈ ਮਿੰਟ ਇੱਥੇ, ਹੁਣ ਪੰਜ ਮਿੰਟ ਇੱਥੇ ਹੋ ਗਏ, ਪੰਜ ਇੱਥੇ।
ਇਹ ਪ੍ਰੋਬਲਮ ਕੀ ਹੈ ਜੀ ਇਹਨੂੰ?
ਇਹਨੂੰ ਆ ਇੱਕ ਇਹਦਾ ਚੂਲਾ ਪੂਰਾ ਵਿਕਸਿਤ ਨਹੀਂ ਹੋਇਆ ਹੈ। ਜਿਵੇਂ ਸੌ ਵਾਰੀ ਗੇਰਾਂ ਲਾ, ਆ ਇੱਧਰ ਹੀ ਲਾ ਦੀ, ਸੌ ਵਾਰੀ ਉੱਧਰ ਹੀ ਲਾ ਦੇ, ਫੇਰ ਸੌ ਵਾਰੀ ਇੱਧਰ ਹੀ ਲਾ ਦਿਓ, ਫੇਰ ਇੱਧਰ ਹੀ ਲਾ ਦਿਓ, ਇੱਦਾਂ ਕਰਕੇ ਤਿੰਨ ਤਿੰਨ ਵਾਰੀ ਸੌ ਸੌ ਵਾਰੀ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਸੁਖਵੀਰ ਸਿੰਘ। ਅਸੀਂ ਖੜੇ ਹਾਂ ਬਾਬਾ ਸ਼੍ਰੀ ਚੰਦ ਜੀ Desi Dawakhana ਬੇਗੋਵਾਲ ਵਿਖੇ, ਜਿੱਥੇ ਕਿ ਵੈਦ ਜਸਵੰਤ ਜੀ ਨੇ ਜਿਹੜੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਉਹਨਾਂ ਦੇ ਜੇਕਰ ਗੱਲ ਕੀਤੀ ਜਾਵੇ ਬਜ਼ੁਰਗਾਂ ਦੀ ਤਾਂ ਉਹਨਾਂ ਤੋਂ ਜਿਹੜੀ ਵੈਦਗਿਰੀ ਆ ਉਹ ਚੱਲਦੀ ਆ ਰਹੀ ਆ। ਤਾਂ ਬਿਨਾਂ ਜਿਹੜੀ ਮੱਲਮ ਪੱਟੀ ਕਰੇ, ਬਿਨਾਂ ਜਿਹੜਾ ਬਿਨਾਂ ਖਿੱਚ ਪਾਏ, ਬਿਨਾਂ ਆਪਰੇਸ਼ਨ ਕੀਤੇ ਗੋਡੇ ਗਿੱਟਿਆਂ ਦਾ ਇਲਾਜ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਬਿਮਾਰੀਆਂ ਜਿਹੜਾ ਉਹ ਇਲਾਜ ਕਰਦੇ ਨੇ। ਤੁਹਾਨੂੰ ਦਿਖਾਵਾਂਗੇ ਕਿ ਲਾਈਵ ਉਹ ਜਿਹੜਾ ਹੁਣ ਵੀ ਟਰੀਟਮੈਂਟ ਉਹ ਲੋਕਾਂ ਦਾ ਕਰ ਰਹੇ ਨੇ ਤੇ ਗੱਲਬਾਤ ਕਰਾਵਾਂਗੇ।
ਚੰਗੀ ਤਰ੍ਹਾਂ ਕਰ।
ਜਸਵੰਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ
ਧੰਨਵਾਦ ਜੀ ਮੇਰੇ ਵੱਲੋਂ D five ਦੀ ਟੀਮ ਦਾ, ਦੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਤੇ ਧੰਨਵਾਦ।
ਜੀ। ਇਹਨਾਂ ਬਜ਼ੁਰਗਾਂ ਨੂੰ ਕੀ ਪ੍ਰੋਬਲਮ ਸੀਗੀ?
ਆਹ ਜੁਆਇੰਟ ਦਾ ਗੈਪ ਘਟਿਆ ਸੀ, ਉਹ ਲੱਤ ਇੱਕ ਥੋੜ੍ਹੀ ਜਿਹੀ ਉੱਤੇ ਚੜ੍ਹੀ ਸੀ। ਉਹਦਾ ਬਾਅਦ ਪੁੱਛਦੇ ਜੇ ਗੋਡੇ ਹੋਏ ਤਾਂ ਗੋਡੇ ਕਰਾਂਗੇ।
ਜੀ।
ਲੱਕ ਦੁਖਦਾ ਸੀ,
ਜੀ।
ਇਹ ਪ੍ਰੋਬਲਮਾਂ ਆਉਣੀਆਂ ਕਦ ਤੋਂ ਸ਼ੁਰੂ ਹੋ ਜਾਂਦੀਆਂ ਨੇ? ਜਿਵੇਂ ਆਪਾਂ ਨਾਰਮਲ ਹੁਣ
ਇਹਨਾਂ ਦਾ ਸਰੀਰ ਜਿਹੜਾ ਉਹ ਹੈਵੀ ਹੈ ਤੇ ਖੁਰਾਕਾਂ ਜਿਹੜੀਆਂ ਉਹ ਰਸਾਇਣਿਕ ਹੈ ਤੇ ਰਸਾਇਣਿਕ ਖਾਦਾਂ ਵਾਲੀ ਖੁਰਾਕ ਹੋਣੀ ਆ ਤਾਂ ਇਹ ਨਾਰਮਲ ਗੱਲ ਹੈ।
ਜੀ ਜੀ
ਅੱਜ ਦੇ ਟਾਈਮ ਦੇ ਵਿੱਚ ਕੋਈ ਸਰੀਰ ਨੂੰ ਗਰਮੀ ਆਉਣ ਨਹੀਂ ਦਿੰਦਾ।
ਜੀ
ਸੌਣਾ ਪੱਖੇ ਤਾਂ ਆਪਣੇ ਕਹਿ ਲਓ ਵੀ ਏਸੀ ਦੇ ਵਿੱਚ ਆ, ਜਾਣਾ ਗੱਡੀ 'ਚ ਏਸੀ 'ਚ ਆ, ਤੇ ਦਿਨੇ ਏਸੀ 'ਚ ਜਾਂ ਪੱਖੇ ਥੱਲੇ ਰਹਿਣਾ, ਗਰਮੀ ਆਉਣ ਨਹੀਂ ਦੇਣੀ।
ਹੂੰ ਹੂੰ
ਤੇ ਖੁਰਾਕ ਜਿਹੜੀ ਆ ਉਹ ਬਿਲਕੁਲ ਬਜ਼ਾਰੂ ਜ਼ਿਆਦਾ ਹੈ।
ਜੀ
ਤੇ ਅੱਜ ਆਪਣੇ ਟਾਈਮ ਦੇ ਵਿੱਚ ਅਸੀਂ ਅੱਜ ਦੇ ਟਾਈਮ 'ਚ ਵੀ ਅਸੀਂ ਆਪਣੀ ਕਣਕ ਧੋ ਕੇ ਸੁਕਾ ਕੇ ਮੈਂ ਕੋਲੇ ਖੜ੍ਹ ਕੇ ਆਪੇ ਆ ਕੇ ਲਿਆਉਂਦਾ।
ਜੀ। ਜੀ।
ਹੁਣ ਤੇ ਚੱਕੀ ਘਰੇ ਲੈ ਲਈ।
ਜੀ
ਤੇ ਕਈ ਬੰਦੇ ਕੀ ਆ ਵੀ ਆਟਾ ਚੱਕ, ਜੇ ਜੱਟ ਵੀ ਹੈ ਨਾ, ਉਹ ਕਣਕ ਉਹਦੇ ਚੱਕੀ ਤੇ ਦੇ ਆਉਂਦਾ, ਆਟਾ ਲੈ ਆਉਂਦਾ।
ਹੂੰ
ਉਹਨੇ ਆਟਾ ਜਿੱਦਾਂ ਦਾ ਪੀਸ ਲੈ ਆਉਣਾ ਉਹਨੇ, ਚਾਹੇ ਉਹ 'ਚ ਸੁਸਰੀ ਪੀਸ ਕੇ ਕੱਢੀ ਹੋਈ ਆ, ਭਾਵੇਂ ਕੁਛ ਵੀ ਆ, ਉਹਨਾਂ ਨੇ ਉਹ ਆਟਾ ਖਾਣਾ।
ਹੂੰ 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 ਜੀ, ਸਾਰੀਆਂ ਪ੍ਰੋਬਲਮਾਂ ਆਪਾਂ ਕਹਿੰਦੇ ਖਾਣ ਪੀਣ ਤੋਂ ਸ਼ੁਰੂ ਹੋ ਜਾਂਦੀਆਂ।
ਖਾਣ ਪੀਣ ਤੋਂ ਸ਼ੁਰੂ ਹੁੰਦੀ ਹੈ। ਜੇ ਤੁਹਾਡੀ ਖੁਰਾਕ ਵਧੀਆ, ਸਰੀਰ ਨੂੰ ਕੋਈ ਰੋਗ ਲੱਗ ਨਹੀਂ ਸਕਦਾ।
ਹੂੰ
ਪਰਮਾਤਮਾ ਨਾਲ ਜੁੜ ਕੇ ਰਹਿੰਦਾ, ਖੁਰਾਕ ਵਧੀਆ, ਕਦੇ ਰੋਗ ਹੁੰਦਾ ਹੀ ਨਹੀਂ।
ਹੂੰ
ਮੇਰਾ ਵੱਡਾ ਬਾਪੂ ਇੱਕ ਸੌ ਬੱਤੀ ਸਾਲ ਦਾ ਹੈ, ਹਜੇ ਤੱਕ ਕਹੀ ਚਲਾਉਂਦਾ।
ਹੂੰ ਹੂੰ
ਕੀ ਕਹੋਗੇ ਤੁਸੀਂ ਉਹਦੇ ਬਾਰੇ?
ਜੀ।
ਠੀਕ ਹੈ। ਤੇ ਉਸਤਾਦ ਮੇਰਾ ਇੱਕ ਸੌ ਉੱਨੀਵੇਂ ਸਾਲ 'ਚ ਹੈ ਤੇ ਮੇਰੀ ਦਾਦੀ ਇੱਕ ਸੌ ਉੱਨੀਵੇਂ ਸਾਲ 'ਚ ਹੈ।
ਜੀ ਜੀ ਜੀ
ਤੁਸੀਂ ਕੀ ਕਹੋਗੇ? ਉਹ ਅਜੇ ਕਹੀ ਚਲਾਉਂਦੇ ਆ ਜੀ।
ਜੀ
ਠੀਕ ਹੈ। ਤੇ ਕੰਮ ਕਰਨ ਜਦੋਂ ਮੇਰਾ ਤਾਂ ਸਿੱਧਾ ਜਿਹਾ ਪੁਆਇੰਟ ਆ ਵੀ ਜਿੰਨਾ ਸਰੀਰ ਨੂੰ ਵਾਹ ਲਓਗੇ ਚੰਗਾ ਰਹੂਗਾ, ਜਿੰਨਾ ਘੱਟ ਖਾਓਗੇ ਤੰਦਰੁਸਤ ਰਹੂਗਾ।
ਜੀ। ਜੀ
ਤੇ ਜ਼ਿਆਦਾ ਮਿੱਠਾ, ਜ਼ਿਆਦਾ ਨਮਕ, ਜ਼ਿਆਦਾ ਠੰਡਾ, ਜ਼ਿਆਦਾ ਗਰਮ, ਇਹ ਚਾਰ ਚੀਜ਼ਾਂ ਤੋਂ ਬੰਦਾ ਪਰਹੇਜ਼ ਕਰੇ, ਕਦੇ ਕੁਛ ਹੁੰਦਾ ਹੀ ਨਹੀਂ।
ਜੀ
ਇੱਥੇ ਕੀ ਹੈ, ਚਾਹ ਪੀਣ ਲੱਗੇ ਪਹਿਲਾਂ ਪਾਣੀ ਪੀ ਲਿਆ, ਪਾਣੀ ਫਰਿੱਜ ਦਾ ਠੰਡਾ, ਉਹ ਤੋਂ ਚਾਹ ਪੀ ਲਈ, ਪਹਿਲਾਂ ਲੀਵਰ ਠੰਡਾ ਸੀ, ਉਦੋਂ ਗਰਮ ਹੋ ਗਿਆ।
ਜੀ।
ਇਸ ਤਰ੍ਹਾਂ ਰੋਟੀ ਲੈਂਦੀ ਲੈਂਦੀ ਅੱਗ ਵਰਗੀ, ਬੁਰਕੀ ਹੱਥ 'ਚ ਫੜਨੀ ਹੁੰਦੀ ਆਪਾਂ ਮੂੰਹ 'ਚ ਪਾ ਲੈਂਦੇ ਹਾਂ, ਉਹ ਤੋਂ ਪਾਣੀ ਠੰਡਾ, ਉਹ ਪਹਿਲਾਂ ਲੀਵਰ ਗਰਮ ਸੀ, ਉਦੋਂ ਠੰਡਾ ਹੋ ਗਿਆ।
ਹੂੰ ਹੂੰ
ਉਹਨਾਂ ਲੀਵਰ ਤੇ ਜਿਗਰ ਦੇ ਪਾਸ਼ ਗਲਾਸ ਬਣਾਉਣ ਵਾਲੇ ਸੈੱਲ ਖਤਮ ਹੋ ਜਾਂਦੇ, ਉਹਦਾ ਸਰੀਰ ਦਾ ਮੋਟਾਪਾ ਬਣਦਾ, ਅਗਲਾ ਕਹਿੰਦਾ ਮੈਂ ਤਕੜਾ, ਪਰ ਜਾਨ ਹੁੰਦੀ ਨਹੀਂ, ਉਹ ਬਿਲਕੁਲ ਖੋਖਾ ਹੀ ਹੁੰਦਾ।
ਜੀ। ਜੀ। ਜੀ ਜੀ।
ਠੀਕ, ਓਕੇ, ਚੱਕੋ।
ਇਹਨਾਂ ਨੇ ਕਈ ਗੱਲਾਂ ਜਿਹੜੀਆਂ ਆਪਣੇ ਖਾਣ ਪੀਣ ਨੂੰ ਲੈ ਕੇ ਸਾਂਝੀਆਂ ਕੀਤੀਆਂ ਨੇ ਤੇ ਚਾਰ ਚੀਜ਼ਾਂ ਦੱਸੀਆਂ ਨੇ ਜਿਹੜੀਆਂ, ਜਿਵੇਂ ਕਿ ਨਮਕ, ਮਿੱਠਾ ਤੇ ਗਰਮ, ਠੰਡਾ, ਉਹਨੂੰ ਲੈ ਕੇ ਵੀ ਦੱਸਿਆ ਹੈ ਕਿ ਜੇਕਰ ਆਪਾਂ ਲਗਾਤਾਰ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਰਹਿੰਦੇ ਹਾਂ, ਉਹਦੇ ਨਾਲ ਕਾਫੀ ਜ਼ਿਆਦਾ ਸਮੱਸਿਆਵਾਂ ਜਿਹੜੀਆਂ ਅੱਗੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਨਾਲ ਨਾਲ ਇਹ ਜਿਹੜਾ ਮਰੀਜ਼ ਆ ਉਹ ਵੀ ਇਹਨਾਂ ਨੇ ਫਿੱਟ ਕੀਤਾ। ਤੁਹਾਨੂੰ ਹੁਣ ਮਰੀਜ਼ ਦੀ ਜਿਹੜੀ ਜ਼ਬਾਨੀ ਆ ਉਹ ਵੀ ਸੁਣਾਵਾਂਗੇ ਕਿ ਕਿਸ ਤਰ੍ਹਾਂ ਜਿਹੜਾ ਇਹਨਾਂ ਦਾ ਇਲਾਜ ਆ ਉਹ ਹੋਇਆ ਤੇ ਕੀ ਪ੍ਰੋਬਲਮ ਸੀਗੀ ਤੇ ਕੀ ਇਹਨਾਂ ਦਾ ਜਿਹੜਾ ਹੁਣ ਟਰੀਟਮੈਂਟ ਕਰਨ ਤੋਂ ਬਾਅਦ ਕਿੰਨਾ ਫਰਕ ਜਿਹੜਾ ਇਹਨਾਂ ਨੂੰ ਪਿਆ।
ਚਲੋ ਜੀ, ਉੱਠੋ। ਆ ਦੇਖਿਓ ਹੁਣ ਆਪਾਂ ਨੂੰ ਫਿੱਟ ਕੀਤਾ।
ਕਰ ਹਾਂ ਪੈਰ।
ਤੁਹਾਡੀ ਉਮਰ ਕਿੰਨੀ ਹੈ ਪਹਿਲਾਂ ਤਾਂ ਦੱਸੋ?
ਮੇਰੀ ਛਿਆਹਠ।
ਹੈਂ, ਇਹਨੂੰ ਕਹਿ ਦੂੰਗਾ ਕਿ ਤੂੰ ਡੇਢ ਸਾਲ ਥੱਲੇ ਹੈ ਜੇ ਸ਼ਹਿਰ।
ਛਿਆਹਠ। ਮੇਰੀ ਪੈਂਹਠ, ਇਹਦੀ ਛਿਆਹਠ।
ਪੈਰ ਖੋਲੋ ਪਹਿਲਾਂ, ਪਹਿਲਾਂ ਪੈਰ ਖੋਲੋ। ਹਾਂਜੀ, ਲਾਓ ਪੈਰੀ ਹੱਥ ਮੁੜ ਕੇ, ਗੋਡਾ ਨਹੀਂ ਲਾਓ, ਲਾਓ, ਲਾਓ।
ਖੋਲ ਖੋਲ ਲਾ ਤੂੰ ਹੀ ਯਾਰ, ਫੇਰ ਲਾ।
ਹੈਗਾ ਕੋਈ ਲੱਕ ਤੋਂ ਟਾਈਟ ਹੋਣਾ?
ਨਹੀਂ, ਲੱਕ ਤੇ ਟਾਈਟ ਹੁੰਦਾ ਆ, ਪਰ ਮੈਂ ਤਾਂ ਕੰਮ ਕਰਦਾ ਹੀ ਰਹਿੰਦਾ ਆ ਮਤਲਬ ਨਾ।
ਕਰੋ,
ਹਾਂਜੀ।
ਇਹ ਲਾਭ
ਮੂੰਹ ਤੇ ਪਾਓ ਫਿਰ ਤੁਹਾਨੂੰ ਇੱਕ ਹੋਰ ਪੁਆਇੰਟ ਦਾ। ਮੂੰਹ ਤੇ
ਮੈਂ ਤੇ ਅੱਜ ਵੀ ਝੋਨੇ 'ਚ ਕੱਖ ਕੱਢਣੇ ਸੀਗੇ, ਪਰ ਮੈਂ ਇੱਧਰ ਆ ਗਿਆ।
ਮੂੰਹ ਤੇ ਤਾਂ ਵਧੀਆ ਗੱਲ ਹੈ, ਵਧੀਆ ਗੱਲ ਹੈ। ਜਿੰਨਾ ਬਾਲੋਗੇ ਚੰਗੇ ਰਹੋਗੇ। ਐਦਾਂ ਮੂੰਹ ਤੇ ਪੈ ਕੇ ਨਾ ਆ ਗਿੱਟਾ ਫੜੋ ਆਪਣਾ, ਫੜੋ ਆਪਣੇ ਹੱਥ ਨਾਲ ਦੋਨੇ, ਇਹਨੂੰ ਉਧਰੋਂ ਉੱਪਰ ਉਠੋ, ਇਧਰੋਂ ਟਾਈਟ ਕਰੋ, ਐਦਾਂ ਆ ਐਕਸਰਸਾਈਜ਼ ਕਰ ਲਿਆ ਕਰੋ, ਕਦੇ ਕੁਝ ਨਹੀਂ ਹੁੰਦਾ।
ਆ ਚੱਕੋ ਸਰੀਰ ਚੱਕੋ। ਠੀਕ।
ਜਾ ਕੇ ਦਿਖਾਓ। ਹਾਂ, ਐਦਾਂ ਠੀਕ ਹੈ। ਇਹ ਐਕਸਰਸਾਈਜ਼ ਕਰਨ ਨਾਲ ਲੱਕ 'ਚ ਫਾਲਟ ਨਹੀਂ ਰਹਿਣਾ।
ਜੀ।
ਓਕੇ,
ਇਹ ਐਕਸਰਸਾਈਜ਼ ਵੈਦ ਸਾਹਿਬ ਨੇ ਦੱਸੀ ਆ, ਤੁਸੀਂ ਦੇਖੀ ਆ ਕਿ ਜੇਕਰ ਆਪਾਂ ਇਹ ਕਰਦੇ ਆ ਤਾਂ ਲੱਕ ਦੇ ਵਿੱਚ ਜਿਹੜਾ ਫਾਲਟ ਆ ਉਹ ਨਹੀਂ ਪੈਂਦਾ।
ਇਹ ਨਾ ਕਦੇ ਫਾਲਟ ਨਹੀਂ ਰਹਿਣਾ। ਤੁਹਾਨੂੰ ਮੈਂ ਕੀ ਦੇਣਾ, ਮੈਂ ਤੁਹਾਨੂੰ ਦੱਸਦਾ ਇਹਦੇ ਤੋਂ ਆਪਾਂ ਕੀ ਦਿੰਦੇ ਆ। ਪਿੱਛੇ ਹੋ ਜਾਓ, ਗੋਡਾ ਵੀ ਹੈ ਕੋਈ ਪਿੱਛੇ ਹੋ।
ਨਹੀਂ, ਗੋਡਾ ਨਹੀਂ ਹੈਗਾ।
ਮੇਰੀ ਗੱਲ ਨੂੰ ਪੱਲੇ ਬੰਨ ਲਿਓ ਦੋ ਨੂੰ, ਇੱਧਰ ਦੇਖਿਓ, ਛੱਡ ਦਿਓ, ਛੱਡ ਦਿਓ।
ਆ ਆ ਗਿੱਟੇ ਗਿੱਟੇ ਸੁੱਜ ਜਾਂਦੇ ਆ ਤੇ ਉਹ ਅਸੀਂ।
ਗਿੱਟੇ ਸੁੱਜ ਜਾਂਦੇ ਉਹ ਉੱਪਰੋਂ ਜਦੋਂ ਨਾੜ ਉੱਥੋਂ ਚਿਪ ਹੋਈ ਹੋਈ ਸੀ ਜੁਆਇੰਟ ਦੇ ਵਿੱਚ, ਇੱਥੋਂ ਬਲੱਡ ਦੇ ਵਾਪਸੀ ਹੋਣਾ, ਜੇ ਵਾਪਸੀ ਨਹੀਂ ਜਾਣਾ ਤੇ ਇਹਨੇ ਆਹ ਗਿੱਟੇ ਸੁੱਜਣੇ।
ਹਾਂਜੀ।
ਸਮਝ ਲੱਗੀ ਮੇਰੀ ਗੱਲ? ਇੱਥੋਂ ਵਾਪਸੀ ਹੋਣਾ ਬਲੱਡ ਦਾ, ਜਦੋਂ ਵਾਪਸੀ ਘਟ ਜਾਣੀ ਆ, ਉੱਥੇ ਚਿਪ ਹੋਈ ਆ ਤੇ ਵਾਪਸੀ ਘਟ ਗਈ, ਜਿਹੜਾ ਥੱਲੇ ਆ ਗਿਆ ਥੱਲੇ ਰਹਿ ਜਾਂਦਾ, ਉਹਦੇ ਕਾਰਨ ਗਿੱਟੇ ਸੁੱਜਣੇ।
ਹਾਂਜੀ ਹਾਂਜੀ।
ਜੇ ਇਦਾਂ ਹੋਵੇ ਤਾਂ ਰਾਤ ਨੂੰ ਪੈਣ ਲੱਗੇ ਥੱਲੇ ਪੈਰਾਂ ਦੇ ਸਰਾਣਾ ਰੱਖ ਲਓ, ਕਦੇ ਸੋਜ ਨਹੀਂ ਰਹਿਣੀ।
ਠੀਕ ਹੈ।
ਪਹਿਲਾ ਪੁਆਇੰਟ। ਸੈਕੰਡ ਤੇ ਤੁਸੀਂ ਜਿਵੇਂ ਦਸ ਸੱਤ ਅੱਠ ਕਿਲੋ ਪਾਣੀ ਗਰਮ ਕਰ ਲਿਆ, ਪਾਣੀ ਗਰਮ ਕਰਨ ਤੋਂ ਬਾਅਦ ਉਹਦੇ 'ਚ ਜਿੰਨਾ ਕੁ ਪਾਣੀ 'ਚ ਗਰਮ ਪਾਣੀ 'ਚ ਪੈਰ ਪਾ ਸਕਦੇ ਹੋ ਓਨੇ ਕੁ ਪਾਣੀ 'ਚ ਪੈਰ ਪਾ ਕੇ ਆ ਜਿਹੜੇ ਪੋਟੇ ਤਾਂ ਇਹਨੂੰ ਦੱਬ ਕੇ ਪੰਪ ਕਰਨਾ।
ਹਾਂਜੀ।
ਸਮਝ ਲੱਗੀ? ਇੱਥੇ ਜੇ ਕੋਈ ਜੁਆਇੰਟ ਜਾਮ ਹੋਇਆ ਉਹ ਖੁੱਲ੍ਹ ਜੂਗਾ, ਇਹ ਜੁਆਇੰਟ ਇੱਥੋਂ ਬਲੱਡ ਨੇ ਵਾਪਸੀ ਹੋਣਾ ਤੇ ਉਹ ਫਿਰ ਵਾਪਸੀ ਖੁੱਲ ਜੂਗੀ, ਚੰਗਾ ਚੱਲ ਪੂਗਾ।
ਹਾਂਜੀ ਹਾਂਜੀ।
ਇਹ ਜਿਹੜਾ ਸੁੱਜਣਗੇ ਨਹੀਂ।
ਹਾਂਜੀ।
ਇੱਕ ਤੁਹਾਡੀ ਰਿਪੋਰਟ ਆ ਗਈ, ਯੂਰਿਕ ਐਸਿਡ ਦੇਖੋ ਕਿੰਨਾ,
ਇੱਥੇ ਤੱਕ ਨਾ ਲੱਤਾਂ ਕਾਲੀਆਂ ਹੋਈਆਂ।
ਮੈਂ ਉਹੀ ਗੱਲ ਕਹਿ ਰਿਹਾ, ਇਹ ਉਹਦੇ ਕਾਰਨ ਹੀ ਹੈ। ਯੂਰਿਕ ਯੂਰਿਕ ਐਸਿਡ ਵੀ ਤੁਹਾਡਾ ਛੇ ਆ। ਹੁਣ ਮੈਂ ਇੱਕ ਚੀਜ਼ ਹੋਰ ਦੱਸਦਾ, ਉਰੇ ਵੀ ਇਹਦੇ ਵਿੱਚ ਆ ਜਿਹੜੀ ਜਿਵੇਂ ਲਿਖਿਆ ਦੋ ਪੁਆਇੰਟ ਪੰਜ ਟੂ ਛੇ ਪੁਆਇੰਟ ਜ਼ੀਰੋ, ਆਪਾਂ ਕਈ ਵਾਰੀ ਫੌਜ ਸਾਹਿਬ ਇਹ ਦੇਖੀ ਜਾਂਦੇ ਵੀ ਮੇਰਾ ਛੇ ਪੁਆਇੰਟ ਤੋਂ ਅੰਦਰ ਆ ਮੇਰਾ ਜੀ ਨਾਰਮਲ ਆ, ਜਾਂ ਛੇ ਤੱਕ ਮੇਰਾ ਨਾਰਮਲ ਆ। ਮੇਰਾ ਸਿੱਧਾ ਜਿਹਾ ਪੁਆਇੰਟ ਆ ਵੀ ਜੇ ਤੁਹਾਡਾ weight ਨੱਬੇ ਕਿਲੋ ਜਾਂ ਕੁਇੰਟਲ ਹੈ, ਤੁਸੀਂ ਛੇ ਤੱਕ ਨਾਰਮਲ ਗਿਣਦੇ ਹੋ, ਜਿਹੜਾ ਡੇਢ ਕੁਇੰਟਲ weight ਵਾਲਾ ਉਹ ਨਾਰਮਲ ਕਿੰਨਾ ਗਿਣੂਗਾ? ਪਰਿਭਾਸ਼ਾ ਤਾਂ ਇਹੀ ਹੈ। ਜਦੋਂ ਇਹਨੇ ਪੰਜ ਦੇ ਉੱਤੇ ਜਾਣਾ ਭਾਵੇਂ ਨੇ ਤੁਹਾਨੂੰ ਤੰਗ ਕਰਦਾ, ਪੰਜ ਕੁ ਦੇ ਥੱਲੇ ਥੱਲੇ ਰਹਿਣਾ ਚਾਹੀਦਾ, ਉੱਤੇ ਜਾਊਗਾ ਇਹ ਤੰਗ ਕਰੂਗਾ। ਈ ਐਸ ਆਰ ਦਸ ਚਾਹੀਦਾ, ਉਹ ਤੁਹਾਡਾ ਤੀਹ ਹੈ, ਤੀਹ ਹੈ ਮਤਲਬ ਉਹ ਤਿੰਨ ਗੁਣਾ ਹੋਇਆ ਫਿਰਦਾ। ਆਪਾਂ ਕੀ ਕਰਾਂਗੇ? ਈ ਐਸ ਆਰ ਕਦੋਂ ਬਣਨਾ? ਜਿਵੇਂ ਤੁਸੀਂ ਚਾਹ ਤੋਂ ਪਹਿਲਾਂ ਜੇ ਪਾਣੀ ਪੀਣਾ, ਅੱਧਾ ਘੰਟਾ ਬਾਅਦ ਚਾਹ ਪੀਣੀ ਹੈ। ਜੇ ਚਾਹ ਪੀਤੀ ਹੈ ਤਾਂ ਘੱਟੋ ਘੱਟ ਡੇਢ ਘੰਟਾ ਬਾਅਦ ਪਾਣੀ ਪੀਣਾ। ਰੋਟੀ ਦੇ ਨਾਲ ਤੁਹਾਡੀ, ਜਦੋਂ ਤੁਸੀਂ ਰੋਟੀ ਬਣਾਉਂਦੇ ਹੋ ਜਾਂ ਰੋਟੀ ਤੁਹਾਨੂੰ ਘਰ ਦੇ ਦਿੰਦੇ ਆ, ਉਹਨਾਂ ਨੂੰ ਕਹੋ ਰੋਟੀ ਬਣਾ ਕੇ ਮੇਰੀ ਦਸ ਮਿੰਟ ਪਹਿਲਾਂ ਪੌਣੇ 'ਚ ਲਪੇਟ ਕੇ ਡੱਬੇ 'ਚ ਬੰਦ ਕਰ ਦੇ।
ਉਹਨੂੰ ਫੇਰ ਕੱਢ ਕੇ ਖਾਓ ਦਸ ਮਿੰਟ ਬਾਅਦ, ਉਹ ਨਜ਼ਾਰਾ ਵੱਖਰਾ। ਤੇ ਪਾਣੀ ਨਾਰਮਲ ਹੋਵੇ ਤੁਹਾਡੇ ਕੋਲੇ। ਜਦੋਂ ਤੁਹਾਡੇ ਕੋਲ ਰੋਟੀ ਲੈਂਦੀ ਲੈਂਦੀ ਹੈ, ਪਾਣੀ ਠੰਡਾ ਹੈ, ਤੇ ਉਦੋਂ ਈ ਐਸ ਆਰ ਯੂਰਿਕ ਐਸਿਡ ਵਧਣਾ। ਸਮਝ ਲੱਗ ਗਈ? ਤੇ ਯੂਰਿਕ ਐਸਿਡ ਤੇ ਈ ਐਸ ਆਰ ਕਦੋਂ ਵਧਣਾ? ਜਦੋਂ ਤੁਹਾਡੇ ਲੀਵਰ ਦੇ ਜਿਗਰ ਨੇ ਪਾਚਕ ਰਸ ਬਣਾਉਣ ਵਾਲੇ ਸੈੱਲ ਖਤਮ ਕਰ ਦੇਣੇ। ਫਿਰ ਜਿੱਦਾਂ ਅਸੀਂ ਖਾਣਾ ਉਹਦੇ ਮਲਬੇ 'ਚ ਮਾਰਦਾ, ਉਦਾਂ ਦਾ ਹੀ ਚੱਕ ਕੇ ਉਹਨੇ ਪਾਚਕ ਰਸ 'ਚ ਮਾਰਨਾ, ਤੇ ਉਹਦੇ ਨਾਲ ਵਾਧੂ ਪਾਣੀ, ਵਾਧੂ ਚਰਬੀ ਅੰਦਰ ਜਮ੍ਹਾਂ ਹੋਣੀ ਲੱਗ ਜਾਂਦੀ, ਤਾਂ ਤੁਹਾਡੇ ਵਰਗਾ ਸਰੀਰ ਵੱਧਦਾ। ਠੀਕ, ਓਕੇ, ਜਾਓ ਉਧਰ। ਇਹਨਾਂ ਨੂੰ ਵੀਹ ਤੇ ਵੀਹ ਦਿਨ, ਪੰਦਰਾਂ ਦਿਨ ਦੀ ਦਵਾਈ ਖਾਣ ਤੋਂ ਬਾਅਦ ਜੇ ਤਾਂ ਤੁਹਾਨੂੰ ਐਂ ਲੱਗਾ ਵੀ ਮੈਂ ਠੀਕ ਆ ਨੱਬੇ ਪਰਸੈਂਟ, ਫਿਰ ਤਾਂ ਆਉਣ ਦੀ ਲੋੜ ਨਹੀਂ।
ਠੀਕ।
ਜੇ ਤੁਹਾਨੂੰ ਐਂ ਲੱਗਾ ਵੀ ਹਜੇ ਫਾਲਟ ਹੈਗਾ, ਫਿਰ ਇੱਕ ਅੱਧੀ ਵਾਰੀ ਆ ਜਾਓ, ਫਿਰ ਇੱਕ ਅੱਧੀ ਵਾਰੀ।
ਠੀਕ।
ਕਿਵੇਂ ਫਰਕ ਲੱਗਿਆ ਜੀ ਤੁਹਾਨੂੰ?
ਹੁਣ ਤਾਂ ਥੋੜ੍ਹਾ ਪਿਆ ਫਰਕ, ਮਾੜਾ ਜਿਹਾ ਮਾਮੂਲੀ ਜਿਹਾ ਪਿਆ।
ਜਿਹੜਾ ਹੱਡੀ ਦੀ ਸੈਟਿੰਗ ਕਰ ਦਿੱਤੀ, ਉਹਨੂੰ ਫਰਕ ਪੈਣਾ ਮਾਮੂਲੀ ਗੱਲ, ਠੀਕ ਹੈ।
ਜੀ ਜੀ।
ਤੇ ਇਹਨਾਂ ਦੇ ਪੈਰੀਂ ਹੱਥ ਜਿਹੜੇ ਆ, ਇਹ ਪਹਿਲਾਂ ਵੀ ਟਰਾਈ ਕਰਦੇ ਰਹਿੰਦੇ ਸੀ, ਤੇ ਮੈਂ ਥੋੜ੍ਹਾ ਜਿਹਾ ਜੁਆਇੰਟ ਦਾ ਗੈਪ ਖੋਲ੍ਹ ਕੇ ਉਹ ਕਰ ਦਿੱਤਾ, ਤਾਂ ਜਾ ਕੇ ਇਹਨਾਂ ਦੀਆਂ ਲੱਤਾਂ ਦੇ ਗੁੱਟੇ ਆ ਉਹ ਤਾਂ ਸੁੱਜਦੇ ਸੀ।
ਜੀ ਜੀ ਜੀ।
ਇਹਨਾਂ ਨੂੰ ਮੈਂ ਪ੍ਰੋਪਰ ਦੱਸਤਾ ਵੀ ਗੁੱਟੇ ਕਿਉਂ ਸੁੱਜਦੇ ਆ, ਗਿੱਟੇ ਸੁੱਜਣੋਂ ਹਟ ਜਾਣਗੇ, ਤੇ ਆ ਦਵਾਈ ਨਾਲ ਪ੍ਰੋਪਰ ਉਹਨੇ ਨਾੜ ਨਾੜ ਖੋਲ੍ਹ ਦੇਣੀ।
ਜੀ ਜੀ।
ਚੱਕ ਦੇ, ਛੱਡ ਦੇ, ਦੇਖੋ ਤਾਂ ਜੋੜ ਦੋ, ਆ ਜਾ ਫਿਰ ਉਧਰੋਂ ਚੱਕ ਲਾ, ਦੋ ਕੁ ਵਾਰੀ ਚੱਕ ਲਾ, ਬਸ ਲਗਭਗ ਬਰਾਬਰ ਹੀ।
ਹਾਂ ਵੀ ਹੋ ਗਈ ਬਰਾਬਰ।
ਓਕੇ, ਛੱਡ ਦੇ ਫੇਰ, ਓਕੇ, ਛੱਡ ਦੇ।
ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਲੱਤ ਆ ਜਿਹੜੀ ਉਹ ਬਰਾਬਰ ਆ ਤੇ ਹੋਰ ਕਈ ਪ੍ਰੋਬਲਮ ਨੇ ਜਿਹੜੀਆਂ ਇਹਨਾਂ ਨੂੰ ਉਹ ਹੈਗੀਆਂ ਨੇ।
ਇਹਨੂੰ ਸ਼ੂਗਰ ਹੈ ਜੀ, ਸ਼ੂਗਰ ਹੈ ਇਹਨੂੰ। ਚਲੋ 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 ਚਲੋ, ਛੱਡ ਦੇ, ਜੋੜ ਤਾਂ ਮਾਮਾ ਸਿੱਧੀਆਂ ਕਰ ਪੁੱਤ, ਸਿੱਧੀਆਂ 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 ਪਿੱਛੇ। ਹਾਂ, ਆ ਜਾ ਤਾਂ ਮੁੜ ਜਾ, ਮੁੜ ਜਾ, ਚੱਕ ਦੇ, ਓਕੇ, ਚੱਕ ਦੇ ਫੇਰ, ਓਕੇ, ਚੱਲ ਜੋੜ, ਦੇਖੋ ਤਾਂ, ਓਕੇ, ਆ ਜਾ, ਇੰਨਾ ਕੁ ਤਾਂ ਰਹਿਣਾ ਹੀ ਆ, ਇਹ ਸ਼ੂਗਰ ਹੈ। ਚੱਲ ਅੱਜ ਚੱਕੀ ਪੁੱਤ, ਚੱਕ ਦੇ ਕਮੀਜ਼ ਮੜ ਜਾ, ਚਲੋ ਲਓ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਬਟਾਲੇ ਲਾਗੇ ਪਿੰਡ ਹੈ ਜੀ ਸਾਡਾ, ਪੰਜ ਗਰਾਈਂ।
ਹੂੰ।
ਹਾਂਜੀ ਹਾਂਜੀ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਹੈ? ਹੁਣ ਪ੍ਰੋਬਲਮ ਕੀ ਆ?
ਪ੍ਰੋਬਲਮ ਜੀ ਇੱਕ ਤਾਂ ਇਹਨਾਂ ਕੋਲ ਲੱਤਾਂ ਇਕੱਠੀਆਂ ਨਹੀਂ ਹੁੰਦੀਆਂ, ਚੌਕੜੀ ਨਹੀਂ ਵੱਜਦੀ।
ਕੁੜੀਏ ਪਰਹੇਜ਼ ਕਰ, ਇਹ ਸ਼ੂਗਰ ਕਰਕੇ ਜ਼ਖਮ ਜਿਹੜੇ ਹੋ ਰਹੇ ਆ।
ਹੂੰ
ਇੱਕ ਸ਼ੂਗਰ ਦੀ ਪ੍ਰੋਬਲਮ ਆ, ਔਰ ਲੱਤਾਂ ਪੈਰਾਂ ਦਰਦ ਹੁੰਦੀਆਂ ਬਹੁਤ ਜ਼ਿਆਦਾ,
ਹੂੰ ਹੂੰ
ਪੁੱਤ ਕੱਲਾ ਨਾਰਮਲ ਉਹ ਨਾ ਦੇਖੀ ਜਾਓ ਬਲੱਡ ਨੂੰ
ਪੌੜੀਆਂ 'ਤੇ ਨਹੀਂ ਚੜ੍ਹਿਆ ਜਾਂਦਾ।
ਹੂੰ
ਗੋਲੀ ਖਾ ਕੇ। ਤਿੰਨ ਮਹੀਨਿਆਂ ਦਾ ਟੈਸਟ ਕਰਵਾਓ, H B A one C ਉਹ ਚੈੱਕ ਕਰਵਾਓ, ਦੇ ਦੇ ਸੈਂਪਲ, ਇੱਥੇ ਪਤਾ ਲੱਗ ਜਾਣਾ ਵੀ ਕੀ ਆ। ਸਮਝ ਲੱਗੀ ਮੇਰੀ ਗੱਲ? ਆਹ ਨਾ ਦੇਖੀ ਜਾਓ ਵੀ ਸਾਡੀ ਗੋਲੀ ਖਾ ਲਈ, ਅਸੀਂ ਸ਼ੂਗਰ ਚੈੱਕ ਕਰਾ ਲਈ। ਆਹ ਸ਼ੂਗਰ ਵੱਧ ਕਰਕੇ ਉਹ ਦੇਖੋ ਨੋਟ ਖਾ ਲਾ, ਜਿਹੜੇ ਜ਼ਖਮ ਹੋ ਰਹੇ ਆ, ਇਹ ਸ਼ੂਗਰ ਕਰਕੇ ਹੋ ਰਹੇ ਆ।
ਹੂੰ।
ਕੱਲ੍ਹ ਨੂੰ ਗਲ ਜੂ ਇਹ।
ਕੱਲਾ ਐਵੇਂ ਉਹ ਚੀਜ਼ ਨਾ ਦੇਖੀ ਜਾਓ ਵੀ ਹਾਂ ਸਾਡੇ ਬਲੱਡ 'ਚ ਸ਼ੂਗਰ ਠੀਕ ਹੈ।
ਹੂੰ
ਜਿਹੜੀ ਗੋਲੀ ਤੁਸੀਂ ਲੈਂਦੇ ਹੋ, ਇਹਨੇ ਜੁਆਇੰਟ ਦੇ ਵਿੱਚ ਜਮ੍ਹਾਂ ਕਰਨੀ ਹੈ ਸ਼ੂਗਰ ਬਲੱਡ 'ਚੋਂ ਸਾਫ਼ ਕਰਕੇ। ਜੁਆਇੰਟ ਤਾਂ ਪੈਂਦੇ ਆ ਇਹਦੇ ਸ਼ੂਗਰ ਵਾਲੇ ਮਰੀਜ਼ ਦੇ। ਪੈਰੀਂ ਹੱਥ ਲਾ, ਪੈਰ ਖੋਲ ਗਏ, ਪੈਰ ਖੋਲੋ, ਪੈਰ ਖੋਲੋ ਪਹਿਲਾਂ। ਹਾਂਜੀ ਲਾਓ। ਕੋਈ ਲੱਕ 'ਚ ਫਾਲਟ? ਓਕੇ। ਕਿੱਥੇ? ਅੱਗੇ ਬੈਠ, ਐਂ ਕਰਕੇ ਬੈਠ। ਜਾਂ ਤੇਰੇ ਗੋਡੇ ਸੈੱਟ ਕਰ ਦੇ, ਫਿਰ ਲੱਗ ਜਾਣਗੇ ਚੰਗੀ। ਪਿੱਛੇ ਜਾਓ, ਪਿੱਛੇ ਬਹਿਣਾ ਪੈਣਾ। ਕੁੜੀਏ ਕਿੰਨੇ ਸਾਲ ਦੀ ਉਮਰ ਹੋ ਗਈ ਤੇਰੀ?
ਚੱਲ ਵੀਹ ਸਾਲ ਦੀ ਸੀ ਜਦੋਂ ਸ਼ੂਗਰ ਹੋ ਗਈ। ਪਿੱਤੇ ਦਾ ਆਪਰੇਸ਼ਨ ਕਰਾਇਆ, ਉਹ ਤੋਂ ਬਾਅਦ ਸ਼ੂਗਰ।
ਜਦੋਂ ਬਿਨਾਂ ਆਪਰੇਸ਼ਨ ਕਰਵਾ ਕੇ ਨਾ, ਬਿਨਾਂ ਮਤਲਬ ਆਪਾਂ ਵੀ ਆਹ ਵੀ ਪੰਜੀਰੀ ਵੀ ਖਾ ਲਓ, ਕੈਲਸ਼ੀਅਮ ਘੱਟ ਗਿਆ ਹੋਊਗਾ, ਆਹ ਦੁੱਧ ਦੇ ਦੇ ਮਿੱਠਾ ਪਾ ਕੇ, ਐਂ ਕਰਦੇ, ਉਦੋਂ ਇਹੋ ਜਿਹਾ ਕੁਛ ਹੁੰਦਾ। ਚੱਕ ਦੇਖ ਕੀ ਕਰਦੇ ਤੇਰਾ ਗੋਡਾ, ਦੇਖ ਰਿਹਾ? ਚੱਲ ਅੰਦਰ।
ਲਓ ਜੀ।
ਓਕੇ, ਛੱਡ ਦਿਓ। ਓਕੇ, ਚੱਲ ਅੱਗੇ ਕਰੋ ਜੀ। ਕਰ ਰਿਹਾ, ਕਰ ਰਿਹਾ। ਚਲੋ ਚਲੋ ਅੰਦਰ, ਹੱਥ ਛੱਡ ਕੁੜੀਏ, ਚੱਲ। ਓਕੇ ਓਕੇ, ਚੱਲ ਪੁੱਤ, ਹੁਣ ਲਾ ਹੱਥ, ਇੱਕ ਵਾਰੀ ਮੂੰਹ ਕਰ। ਛੱਡ ਪੁੱਤ, ਉਰੇ ਆ ਇੱਧਰ। ਸਿੱਧੇ ਪੁੱਤ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ,
ਆਏ।
ਛੱਡ ਦੇ, ਉੱਪਰ ਕਰ ਪੁੱਤ ਦੋਨੋਂ। ਚੱਲ ਇੱਥੇ ਫੇਰੀ ਪੈਰ ਖੋਲ, ਪੈਰ ਖੋਲ, ਪੈਰ ਖੋਲ ਪਹਿਲਾਂ, ਹੋਰ ਪੈਰ ਖੋਲ। ਦੋ ਫੁੱਟ ਦਾ ਵਕਫਾ ਪਾ ਪੈਰਾਂ 'ਚ। ਚੱਲ ਲਾ, ਹਾਂ ਲਾ ਲੱਗੇ, ਚੱਲ।
ਹਾਂਜੀ, ਪਿਆ ਜੀ ਕੋਈ ਫਰਕ?
ਹਾਂਜੀ, ਥੋੜਾ ਸਰੀਰ ਹੌਲਾ ਹੋਇਆ ਮੇਰਾ।
ਹੂੰ
ਹਲਕਾ ਹੋ ਗਿਆ ਸਰੀਰ?
ਹਾਂਜੀ।
ਗੋਡੇ ਹਲਕੇ ਹੋ ਗਏ? ਜਾਂ ਗੋਡੇ ਜਾ ਕੇ ਗੇੜਾ ਲਾ ਕੇ। ਤੈਨੂੰ ਕਿਵੇਂ ਲੱਗਿਆ ਹੁਣ ਦੱਸ, ਕਿੱਦਾਂ, ਕਿੰਨਾ ਫਰਕ ਪੈ ਗਿਆ?
ਹਾਂਜੀ।
ਕਿੰਨਾ ਫਰਕ ਪੈ ਗਿਆ? ਬਹੁਤ ਸੱਚ ਤਾਂ ਬੋਲ।
ਸਰੀਰ ਮੇਰਾ ਹੌਲਾ ਹੋ ਗਿਆ।
ਅੱਛਾ, ਪੰਜਾਹ ਸੱਠ ਪਰਸੈਂਟ ਠੀਕ ਹੋ ਗਈ?
ਹਾਂਜੀ।
ਓਕੇ, ਧੰਨਵਾਦ। ਇਹੋ ਜਿਹੇ ਮਰੀਜ਼ ਜਿਹੜੇ ਆ ਮੈਨੂੰ ਮੋਟੀਵੇਸ਼ਨ ਦਾ ਕੰਮ ਕਰਦੇ। ਜਦੋਂ ਠੀਕ ਹੋ ਗਿਆ ਮਰੀਜ਼, ਉਹ ਸੱਚ ਬੋਲਦਾ ਵੀ ਹਾਂ ਮੈਂ ਠੀਕ ਹੋ ਗਿਆ। ਠੀਕ ਆ, ਲੱਕ ਹਲਕਾ ਹੋ ਗਿਆ?
ਆਹ ਚੀਜ਼ਾਂ ਮਤਲਬ ਜੋੜ ਦਰਦ ਕਰਨ ਦੇ, ਬਾਕੀ ਫਰਕ ਹੈ।
ਕੋਈ ਨਹੀਂ, ਉਹ ਪੁੱਤ ਜਦੋਂ ਤੁਸੀਂ
ਇਹਨਾਂ ਕਾਫੀ ਜਗ੍ਹਾ ਗਏ ਆ ਸਰ, ਪਰ ਨਹੀਂ ਕਿਤੋਂ ਫਰਕ ਨਹੀਂ ਪਿਆ। ਹਾਂਜੀ ਹਾਂਜੀ।
ਕਿਤੋਂ ਫਰਕ ਨਹੀਂ ਪਿਆ?
ਨਾ।
ਕਿੰਨਾ ਟਾਈਮ ਹੋ ਗਿਆ?
ਟਾਈਮ ਤੇ ਉਹਨਾਂ ਨੂੰ ਕੋਈ ਪੰਜ ਸੱਤ ਸਾਲ ਹੀ ਹੋ ਗਏ ਟ੍ਰੀਟਮੈਂਟ ਕਰਾਉਂਦੇ ਆ ਡਿਸਕ ਦਾ, ਪਰ ਨਹੀਂ ਕਿਤੋਂ ਫਰਕ ਪਿਆ।
ਤੁਹਾਨੂੰ ਮੇਰੇ ਕੋਲੇ ਆਉਣਾ ਕਿਵੇਂ ਲੱਗਿਆ?
ਪਰ ਇਹ ਪਹਿਲੀ ਵਾਰ ਇਹਨਾਂ ਕੋਲ ਸੁਣਿਆ ਵੀ ਮੈਨੂੰ ਫਰਕ ਆ।
ਇੱਥੇ ਆਏ ਨੂੰ ਤੁਸੀਂ ਕਿਵੇਂ ਲੱਗਿਆ ਹੁਣ?
ਫਸਟ ਟਾਈਮ ਆਏ ਆ ਤੇ ਸਾਨੂੰ ਤਾਂ ਉਹਨਾਂ ਨੂੰ ਦੇਖ ਕੇ ਹੀ ਉਹਨਾਂ ਜੋ ਬੋਲਿਆ ਵੀ ਬਿਲਕੁਲ ਫਰਕ ਆ। ਅੱਗੇ ਤਾਂ ਕਦੇ ਬੋਲਿਆ ਨਹੀਂ ਨਾ ਵੀ ਸਾਨੂੰ ਫਰਕ ਆ, ਇਹ ਪਹਿਲੀ ਵਾਰੀ ਮੈਂ ਸੁਣਿਆ।
ਹਲੇ ਤਾਂ ਦਵਾਈ ਇਹਨਾਂ ਨੇ ਦੇਣੀ ਆ ਤਾਂ ਜਿਹੜਾ ਟਰੀਟਮੈਂਟ ਆ ਉਹ ਕੀਤਾ ਇਹਨਾਂ ਨੇ,
ਸੱਚ ਬੋਲਣ ਲਈ ਧੰਨਵਾਦ।
ਹਾਂਜੀ।
ਦਵਾਈ ਹਲੇ ਦੇਣੀ ਆ ਜੀ ਇਹਨਾਂ ਨੇ।
ਦਵਾਈ ਤਾਂ ਜੇ ਦੇਣੀ ਹੋਵੇ ਤੇ ਮਤਲਬ ਆਪਾਂ ਹੱਥ ਨਾਲ ਤੇ ਹੱਡੀਆਂ ਦੀ ਸੈਟਿੰਗ ਕਰ ਸਕਦੇ ਹਾਂ, ਉਹ ਕਰ ਦਿੱਤੀ ਹੈ, ਠੀਕ ਹੈ।
ਜੀ
ਤੇ ਬਸ ਇਹਦਾ ਧੰਨਵਾਦ ਇੰਨਾ ਕਵੀ ਜਿਹੜਾ ਮਰੀਜ਼ ਸੱਚ ਬੋਲਦਾ, ਠੀਕ ਹੈ।
ਜੀ
ਉਹ ਕਹਿੰਦਾ ਪੰਜ ਸੱਤ ਸਾਲ 'ਚ ਕਦੇ ਇਹਨੇ ਕਿਹਾ ਹੀ ਨਹੀਂ ਮੈਂ ਠੀਕ ਹੈ, ਅੱਜ ਪਹਿਲੀ ਵਾਰੀ ਕਿਹਾ, ਕਹਿੰਦਾ ਵੀ ਮੈਂ ਠੀਕ ਹੋ ਗਈ।
ਜੀ।
ਹਾਂ ਪੁੱਤ, ਸਹੀ ਹੈ, ਹੋ ਗਈ ਸੱਠ ਪਰਸੈਂਟ ਠੀਕ, ਓਕੇ।
ਹਾਂਜੀ। ਹਾਂਜੀ। ਹਾਂਜੀ।
ਕੀ ਪ੍ਰੋਬਲਮ ਹੈ ਜੀ ਇਹਨਾਂ ਦੀ?
ਆਹ ਦੇਖ ਲਓ ਤੁਹਾਡੇ ਕੋਲੇ ਆ, ਉਹ ਦੇਖ ਸਵਾ ਡੇਢ ਜੀ ਛੋੜੀ ਹੈ। ਚੱਕ ਲਾ, ਚੱਕ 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 ਚੱਕ, ਚੱਲ ਗਈ, ਜੋੜ ਦੇ। ਦੇਖੋ ਤਾਂ ਹੋ ਗਈ ਬਰਾਬਰ।
ਹਾਂਜੀ, ਕਾਫੀ ਹੱਦ ਤੱਕ।
ਆ ਜਾ ਆ ਜਾ, ਚੱਕ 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 ਚੱਕ, ਬੈਠ ਕਰ, ਚੱਲ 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 ਗਈ।
ਮੜਨ ਮਾਤਾ।
ਜਦੋਂ ਗੋਡਾ ਟੋਲਿਆ ਪਤਾ ਲੱਗ ਜਾਂਦਾ ਉੱਥੇ ਵੀ ਇੱਥੇ ਫਾਲਟ ਕਿੱਥੇ।
ਜੀ। ਕੀ ਪ੍ਰੋਬਲਮ ਹੈ ਜੀ ਇਹਨਾਂ ਦੇ ਹੁਣ?
ਆਹ ਗੋਡੇ ਦੀ ਹੱਡੀ ਐ ਉੱਠੀ ਇੱਥੇ ਦੇ ਉਹਦਾ ਵੀ ਬਸ।
ਹਾਂਜੀ, ਦੋਨੇ ਹੀ।
ਹੱਥ ਛੱਡ ਦੋ ਮਾਤਾ ਜੀ, ਹੱਥ ਨਾ ਪਾਓ ਬਸ।
ਚਲੋ ਚੱਲ ਚੱਲ ਅੰਦਰ, ਚੱਲ ਅੰਦਰ। ਮੀਂਹ ਪੈ ਕੇ ਕਿਹੋ ਜਿਹਾ ਵੱਟ ਪਿਆ। ਛੱਡ ਦੇ ਬੀਬੀ, ਛੱਡ ਦੇ।
ਪਕੜਾਓ ਨਾ ਮਾਤਾ।
ਆ ਲੱਤ ਨੂੰ ਛੱਡੀ ਛੱਡ ਦੋ। ਚਲੋ
ਲੋ ਜੀ,
ਛੱਡ ਦੇ, ਚੱਲ ਚੱਲ, ਓਕੇ।
ਲਓ ਜੀ, ਕਰੋ ਕਟੋ,
ਲਾ ਦਾ ਬੀਬੀ ਨਾਲ ਕਰ ਲਾ ਇਕੱਠਾ, ਇਕੱਠਾ ਕਰ ਗੋਡੇ ਨੂੰ, ਚੱਲ ਲਾ ਨਾਲ ਲੱਗਿਆ, ਕੱਢ ਲਾ, ਖੋਲੋ, ਫਿਰ ਚੱਕ ਚੱਕ ਲੈ, ਹੋ
ਇੰਨਾ ਕਿ
ਲਾਓ ਲਾਓ।
ਗਿਆ ਲਾ ਕੇ ਇਹਨੂੰ
ਪਹਿਲਾਂ ਨਾਲੋਂ ਲੱਗ ਰਹੀ ਹੈ।
ਫੜ ਪਾ ਇੱਕ ਵਾਰੀ ਫਿਰ
ਲਓ ਜੀ,
ਅੰਦਰ ਹੀ ਘੁਮਾਉਣਾ।
ਲਓ ਜੀ,
ਓਕੇ ਓਕੇ, ਚਲ ਛੱਡ ਦੇ, ਛੱਡ ਦੇ।
ਕਰੋ ਮਾਤਾ।
ਓਕੇ, thank you.
ਲਓ।
ਬੀਬੀ ਉਮਰ ਕਿੰਨੀ ਤੁਹਾਡੀ?
ਸੱਠ ਸਾਲ।
ਅੱਠ ਸਾਲ। ਖੱਟਾ ਦਹੀਂ ਨਾ ਖਾਇਆ ਕਰੋ,
ਹਾਂਜੀ, ਮੈਂ ਖਾਂਦੀ ਨਹੀਂ ਦਹੀਂ।
ਖੱਟਾ ਨੇੜੇ ਲਾ, ਕੀ ਕਰਦਾ?
ਹਾਂਜੀ,
ਹਾਂਜੀ, ਕਿਵੇਂ ਲੱਗ ਰਿਹਾ? ਹੋ ਗਿਆ ਸੌਖਾ? ਕਿੰਨਾ ਪਰਸੈਂਟ?
ਹੁਣ ਤਾਂ ਇੱਦਾਂ ਮੈਨੂੰ ਤਾਂ ਲੱਗਦਾ ਸਾਰਾ ਹੀ ਠੀਕ ਹੈ,
ਇਹਦੇ ਮੈਨੂੰ ਤਾਂ ਲੱਗਦਾ ਸਾਰੇ ਹੀ ਠੀਕ ਆ।
ਬਾਕੀ ਪਤਾ ਨਹੀਂ।
ਠੀਕ ਹੈ ਠੀਕ ਹੈ, ਸੱਚ ਬੋਲਣ ਲਈ ਧੰਨਵਾਦ।
ਹਾਂਜੀ ਹਾਂਜੀ
ਠੀਕ ਹੈ। ਤੇ ਲੱਕ ਤੋਂ ਕਿਵੇਂ ਲੱਗ ਰਿਹਾ? ਹਲਕਾ ਹੋ ਗਿਆ?
ਹਾਂਜੀ, ਸਾਰੇ ਸਿਰ ਵੀ ਇੱਕ ਹੁਣ ਆਹ ਵੀ ਦੇਖੋ, ਅੰਗੂਠਾ ਸੁੱਕਦਾ ਆ।
ਤੇ ਗੋਡੇ? ਓਕੇ, ਛੱਡ ਦੇ, ਛੱਡ ਦੇ। ਓਕੇ, ਚੱਲ ਐਂ ਕਰ ਲੈਣਾ ਆਪਣੇ ਸਵੇਰੇ ਸਵੇਰੇ ਜੋ ਕਰਦੇ। ਚੰਗਾ, ਠੀਕ ਹੈ,
ਹਾਂ, ਠੀਕ ਹੈ ਜੀ।
ਕਿੰਨੀ ਵਾਰ ਆਏ ਤੁਸੀਂ ਇੱਥੇ?
ਹਾਂਜੀ, ਮੈਂ ਤਾਂ ਪਹਿਲੀ ਵਾਰੀ ਆਈ।
ਕਿੰਨਾ ਫਰਕ?
ਬਸ ਮੈਨੂੰ ਤਾਂ ਹਜੇ ਤਾਂ ਲੱਗਦਾ ਮੈਂ ਸਾਰੀ ਠੀਕ ਆ, ਬਾਕੀ ਮੈਨੂੰ ਨਹੀਂ ਪਤਾ।
ਜੀ,
ਹਾਂਜੀ।
ਠੀਕ ਹੈ, ਸੱਚ ਬੋਲਣ ਲਈ ਧੰਨਵਾਦ।
ਇਹ ਪਹਿਲੀ ਵਾਰ ਆਏ ਨੇ ਜੀ। ਇਹਨਾਂ ਦਾ ਕਹਿਣਾ ਹੈ ਕਿ ਕਾਫੀ ਜ਼ਿਆਦਾ ਫਰਕ ਆ ਜਿਹੜਾ ਮੈਨੂੰ ਸਾਰੀ ਠੀਕ, ਇਹਨਾਂ ਦਾ ਆਪਦਾ ਜ਼ਬਾਨੀ ਕਹਿਣਾ ਮੂੰਹ ਦੇ ਨਾਲ ਵੀ ਮੈਨੂੰ ਕਾਫੀ ਜ਼ਿਆਦਾ ਫਰਕ ਆ, ਮੈਂ ਸਾਰੀ ਠੀਕ ਆ ਜਿਹੜੀ ਲੱਗ ਰਹੀ ਆ।
ਸੱਚ
ਪਹਿਲੀ ਵਾਰ ਇੱਥੇ ਜਿਹੜੇ ਦਵਾਈ ਲੈਣੋਂ ਆਏ ਸੀਗੇ, ਤੁਸੀਂ ਆਪਦੀ ਅੱਖੀ ਦੇਖਿਆ ਕਿ ਸਾਰਾ ਟਰੀਟਮੈਂਟ ਜਿਹੜਾ ਇਹਨਾਂ ਦਾ ਲਾਈਵ ਉਹ ਕੀਤਾ ਗਿਆ।
ਜੇ ਇੱਥੋਂ ਟੁੱਟਿਆ ਹੋਵੇ, ਟੁੱਟਿਆ ਤਾਂ ਇੱਕ ਪਾਸੇ ਮੜ ਜੇ ਕਰੈਕ ਵੀ ਨਾ ਤੇੜ ਆਈ ਹੋਈ, ਇਹ ਸੋਚ ਕੇ ਐਡਾ ਹੋਇਆ।
ਹੂੰ ਹੂੰ
ਪਹਿਲਾ ਪੁਆਇੰਟ ਤਾਂ ਇਹ।
ਠੀਕ ਹੈ।
ਸੈਕੰਡ ਦੇ ਤੁਰਨਾ ਦਾ ਬਹੁਤ ਦੂਰ ਗੱਲ, ਪਾਸਾ ਨਹੀਂ ਲੈ ਸਕਦੀ, ਇਹ ਤੁਰੀ ਫਿਰਦੀ ਹੈ।
ਪਰ ਐਕਸਰੇ ਦੇ ਵਿੱਚ ਯਾਨੀ ਕਿ ਆ ਮੇਰੀ।
ਮੈਂ ਤੁਹਾਨੂੰ ਕੀ ਕਿਹਾ, ਮੈਂ ਕਹਿ ਰਿਹਾ ਐਕਸਰਾ ਹੱਥ ਦੀ ਸਫਾਈ ਹੈ।
ਚਲੋ।
ਮੈਂ ਉੱਨੀ ਸਾਲ ਐਕਸਰੇ ਤੇ ਐਮ ਆਰ ਆਈ ਕੀਤੀ, ਮੈਨੂੰ ਪਤਾ ਇਹਦੇ ਬਾਰੇ ਨੌਲੇਜ ਹੈ, ਤੇ ਮੇਰਾ ਇਹ ਤਜਰਬਾ ਤਰਵੰਜਾ ਸਾਲ ਦਾ, ਅੱਜ ਦਾ ਨਹੀਂ ਕੰਮ ਕਰਦਾ।
ਹਾਂਜੀ। ਠੀਕ ਹੈ। ਠੀਕ ਆ।
ਠੀਕ ਹੈ, ਇੱਕੀ ਪੁਸਤਾਂ ਹੋ ਗਈਆਂ ਵੈਦਗਿਰੀ, ਹਲਕਾ ਹਲਕਾ ਜਿਹਾ ਕਰਦੇ ਆ ਸਰ, ਉਹ ਠੀਕ ਹੋਊਗਾ, ਤੁਸੀਂ ਉਹ ਚਿੰਤਾ ਨਾ ਕਰੋ, ਇਹ ਮੇਰੀ ਸਰਦਰਦੀ ਹੈ, ਤੁਹਾਡੀ ਨਹੀਂ।
ਚਲੋ ਸਾਨੂੰ ਠੀਕ ਨਾ ਮਤਲਬ ਆ, ਅਸੀਂ ਐਕਸਰੇ ਨੂੰ ਕੀ ਲੈਣਾ, ਅਸੀਂ ਮਸ਼ੀਨਾਂ ਤੋਂ ਕੀ ਲੈਣਾ। ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਮੇਰੇ ਕੋਲ ਆਏ ਹੋ, ਇਹ ਮੇਰੀ ਸਰਦਰਦੀ ਹੈ। ਹੌਲੀ ਹੌਲੀ ਪੱਟ ਪੱਟ ਦੇ ਥੱਲੇ ਹੱਥ, ਇਹਦੇ ਹੱਥ ਪਾ ਗੋਡੇ ਦੇ ਥੱਲੇ, ਹੌਲੀ ਹੌਲੀ ਚੱਕ, ਥੋੜ੍ਹਾ ਜਿਹਾ ਹੀ ਉੱਪਰ ਚੱਕਣਾ, ਇੰਨਾ ਉੱਪਰ ਲਿਆਉਣਾ ਨਹੀਂ ਜ਼ਿਆਦਾ।
ਠੀਕ ਹੈ, ਠੀਕ।
ਇਹ ਕਹਿੰਦੇ ਆ ਚੂਲਾ ਫ੍ਰੈਕਚਰ ਆ, ਮੈਂ ਕਿਹਾ ਜੇ ਚੂਲਾ ਫ੍ਰੈਕਚਰ ਹੋਊਗਾ ਇਹ ਤੁਰ ਕੇ ਨਹੀਂ ਆ ਸਕਦੇ ਹੈ।
ਹਾਂ ਜੀ, ਹਾਂ, ਉਹ ਤਾਂ ਹੈ।
ਚਲੋ ਚਲੋ, ਹੌਲੀ ਹੌਲੀ ਹੌਲੀ, ਇੰਨਾ ਨਹੀਂ, ਇੰਨਾ ਨਹੀਂ, ਥੋੜਾ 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 ਥੋੜਾ, ਚੱਲ ਜੋੜਤਾ ਦੇਤਾ ਪੁੱਤ। ਹੁਣ ਆਪਾਂ ਬਰਾਬਰ ਕਰਦੇ, ਕੀ ਕਰੇ ਆਪਾਂ, ਕੀ ਕੀਤਾ?
ਹਾਂਜੀ ਹਾਂਜੀ।
ਇਹ ਉੱਪਰ ਚੜਿਆ ਹੋਇਆ, ਨਾ ਕਿ ਫ੍ਰੈਕਚਰ ਨਹੀਂ।
ਠੀਕ ਹੈ।
ਸਮਝ ਲੱਗੀ ਮੇਰੀ ਗੱਲ? ਇਹਨੂੰ ਆਪਾਂ ਥੱਲੇ ਲਾ ਤਾਂ ਬਰਾਬਰ ਹੋ ਗਈ ਲੱਤ। ਕਿੰਨੀ ਛੋਟੀ ਸੀ, ਦੇਖਦੇ ਸੀ ਤੁਸੀਂ? ਦੇਖਿਆ ਪਹਿਲਾਂ?
ਹਾਂਜੀ
ਪਹਿਲਾਂ ਦੇਖਿਆ?
ਹਾਂਜੀ।
ਲੈ ਹੁਣ ਜਿਹੜਾ ਉਹ ਦੋ ਕਸੂਰ ਦਾ ਫਰਕ ਉਹ ਵੀ ਕੱਢ ਦੇਣਾ। ਚੱਕ ਪੁੱਤ, ਚੱਕ
ਢਿੱਲੀ ਹੱਟ ਮਾਤਾ।
ਚੱਕ। ਲੈ ਹੁਣ ਆਪਾਂ ਕੀ ਕੀਤਾ ਇਹਨੂੰ? ਧੱਕਾ ਕੀਤਾ, ਦੱਸੋ ਹੋ ਗਈ ਬਰਾਬਰ?
ਹਾਂਜੀ ਹਾਂਜੀ।
ਹਾਂ, ਆ ਇੱਧਰ ਪੁੱਤ, ਆ ਮੋਢਾ ਚੱਕ। ਤੁਸੀਂ ਨਹੀਂ ਬੀਬੀ, ਤੁਸੀਂ ਚੁੱਪ ਕਰਕੇ ਪਏ ਰਹੋ। ਬੀਬੀ ਉਮਰ ਕਿੰਨੀ ਤੁਹਾਡੀ? ਓਕੇ ਛੱਡ ਦਿਓ। ਓਕੇ ਫੇਰ ਇੱਕ ਓਕੇ ਛੱਡ ਦਿਓ।
ਲਓ।
ਲਓ ਜੀ ਬੀਬੀ, ਉਧਰੇ ਪਾ ਕਰ ਲਾ ਸਿਰ, ਸਿਰ ਉਧਰ ਕਰ।
ਸਰ ਕਰ ਲਓ ਜੀ।
ਓਕੇ ਚੱਲ ਲਾ ਪੁੱਤ।
ਪ੍ਰੋਬਲਮ ਕੀ ਹੈ ਜੀ ਇਹਨਾਂ ਨੂੰ?
ਇਹਨਾਂ ਦੇ ਇੱਕ ਦੇ ਗੋਡੇ 'ਚ ਦਰਦ ਆ। ਅੱਛਾ ਜੀ। ਤੇ ਇੱਕ ਯਾਨੀ ਕਿ।
ਇੱਕ ਗੱਲ ਯਾਦ ਰੱਖਿਓ, ਆ ਮੇਰੇ ਕੋਲ ਬਾਂਹ ਕਰੀ, ਜਿਹੜੀ ਹੱਡੀ ਆ ਨਾ, ਇਦਾਂ ਇੱਕ ਕਿਸਮ ਦਾ ਪਾਈਪ ਆ ਹਰ ਹੱਡੀ, ਉਹਦੇ ਅੰਦਰ ਸਪੰਜ ਟਾਈਪ ਗੁੱਦਾ ਜਿਹਾ ਹੀ ਭਰਿਆ ਹੋਇਆ, ਜਿਹਨੂੰ ਆਪਾਂ ਕੈਲਸ਼ੀਅਮ ਕਹਿੰਦੇ ਹਾਂ।
ਜੀ। ਹਾਂਜੀ ਹਾਂ। ਠੀਕ ਹੈ। ਠੀਕ ਹੈ।
ਜੇ ਉਹ ਕਰੈਕ ਹੋਊਗਾ ਨਾ, ਉਹ ਕੈਲਸ਼ੀਅਮ ਬਾਹਰ ਆਉਣਾ ਚਾਲੂ ਹੋਣਾ, ਸੋਜ ਹੋਣੀ ਤੇ ਚੀਕਾਂ ਮਾਰੂ ਇਹ।
ਹੂੰ ਹੂੰ। ਠੀਕ।
ਜੇ ਕਰੈਕ ਵੀ ਆ, ਮਾੜਾ ਜਿਹਾ ਤੇੜ ਵੀ ਆ ਉੱਤੇ, ਤੇ ਜਿਹੜਾ ਤੁਸੀਂ ਕਹਿੰਦੇ ਵੀ ਕਰੈਕ ਆ, ਉਹ ਤਾਂ ਜੋ ਮਰਜ਼ੀ ਦਿਖਾ ਦੇ।
ਹਾਂਜੀ। ਹੂੰ ਹੂੰ ਹੂੰ।
ਸਮਝ ਲੱਗੀ?
ਠੀਕ।
ਇਹਦੇ ਇਹੋ ਜਿਹਾ ਕੁਛ ਨਹੀਂਗਾ, ਇਹ ਫਾਲਤੂ ਗੱਲ ਆ। ਇਹ ਤਾਂ ਵਜਨ ਦਿੰਦੀ ਹੈ ਲੱਕ ਤੇ ਪੂਰਾ।
ਉਹ ਸਾਡਾ ਯਾਨੀ ਕਿ ਮਾਤਾ ਦਾ ਲੰਗਾ ਹਟ ਜੇ ਤੇ ਅਸੀਂ ਮੰਨ ਲਾਂਗੇ ਹਾਂ ਬਈ ਠੀਕ ਆ।
ਮੈਂ ਤੁਹਾਡੇ ਤੁਹਾਡੇ ਕੋਲ ਹੀ ਆ, ਹੁਣੇ ਹੁਣੇ ਤੋਰ ਕੇ ਦੇਖੋਗੇ ਪੰਜਾਹ ਪਰਸੈਂਟ ਸੱਠ ਪਰਸੈਂਟ ਫਰਕ ਹੋਊਗਾ।
ਹਾਂਜੀ ਹਾਂਜੀ। ਠੀਕ।
ਠੀਕ, ਓਕੇ, ਛੱਡ ਦਿਓ।
ਇਹ ਇੱਕ ਵਾਰ ਪਹਿਲਾਂ ਵੀ ਆ ਚੁੱਕੇ ਆ ਨਾ, ਤੇ ਉਹ ਜਿੰਨਾ ਫਰਕ ਹੈਗਾ ਆ ਐਰਕਾਂ ਫੇਰ ਹੀ ਵਿਖਾਇਆ, ਫੇਰ ਓਨਾ ਫਰਕ ਨਿਕਲ ਆਇਆ।
ਇਹ ਦੇਖੋ, ਇਹਨਾਂ ਨੂੰ ਆਪਾਂ ਨਾ ਕੁਛ ਹੁਣ ਸੁਜੈਸ਼ਨ ਦੇਵਾਂਗੇ ਤੁਰਨ ਦੇ।
ਹਾਂਜੀ।
ਜਦੋਂ ਐ ਟੇਢੇ ਹੋ ਕੇ ਤੁਰਨਾ ਤੇ ਆਪਾਂ ਇਹਨੂੰ ਥੱਲੇ ਲਾਤਾ, ਇੱਥੇ ਆਪਾਂ ਪਲਾਸਟਰ ਥੋੜੀ ਕੀਤਾ ਜਾਂ ਆਪਾਂ ਇਹਨੂੰ ਕੋਈ ਬੰਨਿਆ ਥੋੜੀ ਆ ਵੀ ਹਾਂ ਇਹ ਥੱਲੇ ਹੀ ਰਹੇ, ਉਹ ਇਹਨਾਂ ਦੀ ਤੁਰਨ ਤੇ ਡਿਪੈਂਡ ਆ।
ਹੂੰ ਹੂੰ। ਠੀਕ ਆ। ਹਾਂਜੀ ਹਾਂਜੀ।
ਤੇ ਇਹਨੂੰ ਆਪਾਂ ਬਰਾਬਰ ਕਰਨ ਦਾ ਇਹਨਾਂ ਨੂੰ ਦੱਸ ਦਿਆਂਗੇ ਵੀ ਵੀ ਆਹ ਐਕਸਰਸਾਈਜ਼ ਕਰਨੀ, ਉਹ ਵੀ ਦੱਸ ਦਿਆਂਗੇ, ਉਹਦੇ ਨਾਲ ਬਰਾਬਰ ਹੋਊਗਾ।
ਠੀਕ। ਹੂੰ ਹੂੰ ਹੂੰ।
ਠੀਕ ਹੈ। ਮੇਰੇ ਤੁਸੀਂ ਪਿੱਛੋਂ ਆਏ ਹੋਣੇ,
ਹਾਂਜੀ, ਪਿਛਲੇ ਸ਼ਨੀਵਾਰ ਤੁਸੀਂ ਨਹੀਂ ਨਾ ਆਏ।
ਪਿਛਲੇ ਤਾਂ ਆਇਆ ਸੀ, ਉਦੋਂ ਪਿਛਲੇ ਪਊਗਾ ਬੀਬੀ ਹੁਣੇ ਹੀ। ਚੱਲ ਜੋੜ ਤਾ ਲੱਤ, ਕਰੀ ਟਾਈਟ, ਟਾਈਟ ਕਰ, ਟਾਈਟ ਕਰ, ਟਾਈਟ ਕਰ ਲੱਤ, ਨਾ ਟਾਈਟ ਕਰ, ਨਾ ਟਾਈਟ ਕਰ, ਚੱਲ ਓਕੇ। ਆਹ ਦੇਖੋ ਇੱਧਰ, ਇਹ ਜਦੋਂ ਪੈਣਾ ਨਾ ਇਹਨਾਂ ਨੇ, ਤੁਸੀਂ ਉਹ ਲੱਤ ਉੱਧਰੋਂ ਫੜ ਲੈਣੀ ਇੱਕ ਜਣੇ ਨੇ, ਇਹਨੂੰ ਆਹ ਨਾਲ ਹੀ ਇੱਥੋਂ ਆ ਦੱਬ ਦੇਣਾ ਇੱਦਾਂ।
ਠੀਕ ਆ। ਅੱਛਾ ਜੀ।
ਇਹਦੇ ਨਾਲ ਜਿੰਨਾ ਕੁ ਇਹ ਦਿਨੇ ਤੁਰ ਫਿਰ ਕੇ ਉੱਪਰ ਆਉਣਗੇ ਨਾ, ਰਾਤ ਨੂੰ ਜਦੋਂ ਟਿਕਣਾ ਉਹ ਘੱਟੋ ਘੱਟ ਥੱਲੇ ਰਹੂਗਾ, ਫਿਰ ਉੱਥੇ ਪੱਕ ਜੂਗਾ, ਇੱਥੇ ਮਾਸ ਭਰ ਜੂ।
ਹੂੰ ਹੂੰ। ਠੀਕ ਹੈ।
ਹੁਣ ਜਿਵੇਂ ਆਹ ਹੱਡੀ ਥੱਲੇ ਇੱਥੋਂ ਇੱਥੇ ਆ ਗਈ, ਇਹਨੂੰ ਆਪਾਂ ਇੱਥੇ ਕਰਤਾ ਸੀਗਾ, ਖਾਲੀ ਹੋ ਗਈ ਨਾ।
ਹੂੰ ਹੂੰ।
ਜਦੋਂ ਆਪਾਂ ਰਾਤ ਨੂੰ ਇੱਦਾਂ ਕਰਕੇ ਪਾਵਾਂਗੇ ਤੇ ਮਾਸ ਭਰ ਜੂਗਾ, ਉਹ ਉੱਪਰ ਆਉਣੋਂ ਹਟ ਜੂ ਦੁਬਾਰਾ।
ਯਾਨੀ ਕਿ ਇੱਦਾਂ ਲੱਤ ਖਿੱਚਣੀ ਹੈ ਜਦੋਂ?
ਉਹ ਉਧਰ ਲੱਤ ਉਹ ਦੇਖੋ ਨਾ ਟਾਈਟ ਕਰ ਲਈ, ਇੱਕ ਜਣੇ ਨੇ ਉਹ ਲੱਤ ਖਿੱਚ ਲਈ ਤਾਂ ਮੂੰਹ ਤੇ ਪਾ ਕੇ ਇਹਨੂੰ ਆਹ ਦੂਜੇ ਨੂੰ ਆਹ ਇੱਥੋਂ ਇਹਨੂੰ ਆਹ ਥੱਲੇ ਖਸਕਾਈ ਜਾਣਾ, ਉੱਧਰ ਖਿੱਚੀ ਜਾਣਾ।
ਹਾਂ ਹਾਂ। ਲਓ ਜੀ।
ਆਹ ਇਹਦਾ ਜੁਆਇੰਟ ਆ ਨਾ, ਇਹਨੂੰ ਆਹ ਇਹਦੇ ਚ ਅੰਗੂਠਾ ਐ ਪਾਈ ਜਾਣਾ, ਇਹਨੂੰ ਖਿੱਚੀ ਜਾਣਾ ਤੇ ਐ ਮਤਲਬ ਢਿੱਲਿਆ ਕਰੀ ਜਾਣਾ ਤੇ ਉਧਰੋਂ ਖਿੱਚੀ ਜਾਣਾ। ਸਮਝ ਲੱਗੀ ਮੇਰੀ ਗੱਲ? ਆਹ ਦੇਖੋ ਬਰਾਬਰ ਹੋ ਗਈ।
ਠੀਕ ਆ, ਤੇ ਇਹਨਾਂ ਨੂੰ ਸਵਾਲਣਾ ਮੰਜੇ ਤੇ ਜਾਂ ਹਾਰਡ ਬੈੱਡ ਤੇ?
ਬੈੱਡ ਤੇ ਹਾਰਡ ਬੈੱਡ ਨੂੰ ਤਾਂ ਕੋਈ ਨਹੀਂ, ਗੱਦੇ ਤੇ ਚਲਾਓ ਤੇ ਬਾਹਲਾ ਗੱਦਾ ਪੋਲਾ ਨਾ ਹੋਵੇ, ਜਿਵੇਂ ਆਪਾਂ ਜਮਾਂ ਹੀ ਪੋਲਾ ਵੀ ਇਹ ਜਿੱਥੇ ਆਹ ਚੀਜ਼ ਲੱਗੀ ਆ ਉੱਥੇ ਬਿਰਚੀ ਵੜ ਗਏ, ਆਹ ਚੀਜ਼ ਉੱਥੇ ਉੱਪਰ ਰਹਿ ਗਿਆ, ਇਦਾਂ ਦਾ ਨਹੀਂ ਹੋਣਾ ਚਾਹੀਦਾ।
ਹਾਂ ਹਾਂ। ਠੀਕ ਆ। ਠੀਕ ਆ। ਹਾਂਜੀ ਹਾਂਜੀ।
ਚੱਲ ਬੀਬੀ ਉੱਠ, ਉੱਠ ਖੜੋ। ਦੇਖ ਲੈ ਜੀ, ਦੇਖ ਲੈ, ਕਰ ਦਿੱਤਾ ਬੀਬੀ। ਆਹ ਇਹੀ ਆ ਬਰਾਬਰ, ਆ ਲਓ ਬਰਾਬਰ ਹੈ ਬੀਬੀ। ਇਧਰ ਆ, ਚੱਲ ਚੱਲ ਓਕੇ, ਚੱਲ ਓਕੇ ਓਕੇ, ਚੱਲ ਚੱਲ। ਇਹ ਕਰਨ ਨਾਲ ਵੀ ਜੇ ਤੁਹਾਨੂੰ ਐਂ ਲੱਗੇ ਨਾ ਵੀ ਇਹ ਉੱਚਾ, ਇਹਨੂੰ ਦੱਬ ਲਓ, ਇਹਨੂੰ ਮੋਢਾ ਤਾਂ ਚੱਕ ਲਓ, ਤਾਂ ਵੀ ਇਹ ਬਰਾਬਰ ਚ।
ਇਹ ਐਕਸਰਸਾਈਜ਼ ਘਰੇ ਵੀ ਕਰਵਾ ਸਕਦੇ ਨੇ?
ਇਹ ਬੈਲੈਂਸ ਜਿਹੜਾ ਹਾਂ ਕਰਾ ਸਕਦੇ ਹਾਂ, ਬੈਲੈਂਸ ਜਿਹੜਾ ਇਹਦਾ ਜਦੋਂ ਬੈਲੈਂਸ ਆਊਟ ਹੋਣਾ ਇਹਨੇ ਉਦੋਂ ਤਾਂ ਠੀਕ ਆ।
ਠੀਕ।
ਚੱਲ ਬੀਬੀ ਉੱਠ, ਪਹਿਲਾਂ ਉੱਠ ਕੇ ਪੈਰ ਪਾਇਆ, ਤੂੰ ਭਾਰ ਪਾ ਕੇ ਦੇਖ ਲੱਕ ਤੇ, ਜਿਵੇਂ ਤੂੰ ਕਹਿੰਦੀ ਭਾਰ ਨਹੀਂ ਪੈਂਦਾ, ਭਾਰ ਦੇਖੋ ਲੱਕ ਤੇ ਭਾਰ ਆਉਣ ਲੱਗ ਗਿਆ, ਹੋ ਗਿਆ ਹਲਕਾ, ਦੱਸੋ ਹਲਕਾ ਹੋ ਗਿਆ?
ਜਗਦੀਸ਼।
ਨਹੀਂ ਬਹਿਣਾ ਨਹੀਂ, ਗੋਡਾ ਸੈੱਟ ਕਰਦੇ ਆ। ਮੈਂ ਤੁਹਾਨੂੰ ਕਿਹਾ ਲੱਕ ਵਜਨ ਲੈਣ ਲੱਗ ਹੈ,
ਹੈਗਾ।
ਇਹ ਮਾਤਾ ਜੀ ਫਰਕ?
ਹੈਗਾ ਹੈਗਾ ਫਰਕ ਵਾ।
ਪਹਿਲਾਂ ਟਾਈਟ ਕਰ, ਟਾਈਟ ਕਰ, ਟਾਈਟ ਕਰ ਪੁੱਤ। ਚੱਲ ਬਾਹਰ ਥੋੜਾ ਜਿਹਾ, ਓਕੇ, ਚੱਲ ਅੰਦਰ। ਬੀਬੀ ਨਹੀਂ, ਹੱਥ ਨਹੀਂ, ਹੱਥ ਅੱਗੇ
ਹੱਥ ਨਹੀਂ ਪਾਉਣਾ,
ਹੱਥ ਇੱਥੇ ਰੱਖੋ।
ਬੀਬੀ, ਬੀਬੀ ਹੱਥ ਅੱਗੇ, ਆਹੀ ਦਾ ਫਰਕ ਆ। ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ, ਓਕੇ, ਚੱਲ ਛੱਡ, ਛੱਡ ਦੇ, ਚੱਲ ਬੀਬੀ ਲਾ ਤਾ ਗੋਡਾ ਕਰੀ।
ਕਰੋ ਹੀ ਘਟਾ।
ਹੁਣ ਦੱਸੋ ਕਿਵੇਂ ਆ, ਤੁਰ ਕੇ ਆ ਜਾਓ।
ਪਰ ਕਿਉਂ ਖਾਓ?
ਦੇਖੋ ਤੁਹਾਨੂੰ ਮੈਂ ਦਵਾਈ ਦਿੱਤੀ ਆ ਬਈ, ਆ ਤਰ੍ਹਾਂ ਵਿੱਕੀ,
ਆ ਜਾਓ ਇੱਧਰ ਆ ਜਾਓ।
ਇਹਦਾ ਆਹਾ ਜਿਹੜੀ ਆਹ ਪੁਆਇੰਟ ਇੱਥੇ ਢਾਈ ਮਿੰਟ ਮਾਲਿਸ਼ ਕਰਨੀ ਹੈ ਐਦਾਂ ਉਸ ਤੇਲ ਦੀ, ਢਾਈ ਮਿੰਟ, ਸਮਝ ਲੱਗੀ?
ਠੀਕ।
ਆਹ ਢਾਈ ਮਿੰਟ ਲੱਗ ਗਏ।
ਹਾਂਜੀ।
ਉਹ ਤੋਂ ਬਾਅਦ ਢਾਈ ਮਿੰਟ ਇੱਥੇ ਲਾਉਣੇ ਆ ਇਸ ਜਗ੍ਹਾ ਤੇ, ਪੰਜ ਮਿੰਟ ਹੋ ਗਏ, ਫੇਰ ਢਾਈ ਇੱਥੇ, ਸਮਝ ਲੱਗੀ? ਫੇਰ ਪੰਜ ਢਾਈ ਮਿੰਟ ਇੱਥੇ, ਹੁਣ ਪੰਜ ਮਿੰਟ ਇੱਥੇ ਹੋ ਗਏ, ਪੰਜ ਇੱਥੇ ਹੋ ਗਏ, ਠੀਕ? ਪਤਾ ਲੱਗ ਗਿਆ?
ਹਾਂਜੀ।
ਆਹ ਦੋ ਪੁਆਇੰਟ ਨੇ ਜਿਹੜੇ ਇੱਥੇ ਮਲਣੇ ਆ, ਆਹ ਏਦਾਂ, ਆਹ ਨਾੜ ਮਲਣੀ ਹੈ, ਆਹ ਨਾ ਕਿ ਹੱਡੀ ਨਹੀਂ ਮਲਣੀ, ਆਹ ਨਾੜ ਮਲਣੀ ਆਹ, ਠੀਕ ਹੈ?
ਸਹੀ।
ਏਦਾਂ ਵੀ ਮਲ ਸਕਦੇ ਹੋ, ਏਦਾਂ ਵੀ ਮਲ ਸਕਦੇ ਹੋ।
ਠੀਕ।
ਇਹਦੇ ਤੇ ਆਹ ਢਾਈ ਮਿੰਟ, ਢਾਈ ਮਿੰਟ ਇੱਥੇ, ਫੇਰ ਢਾਈ ਮਿੰਟ ਇੱਥੇ, ਫੇਰ ਢਾਈ ਮਿੰਟ ਇੱਥੇ, ਇੱਥੇ ਦਸ ਮਿੰਟ ਲੱਗ ਗਏ। ਹੁਣ ਪੁੱਤ ਮੁੱਦਾ ਲਓ, ਮੁੱਦਾ ਹੋ ਜਾ, ਮੁੱਦਾ ਹੋ ਜਾ, ਹੋ ਜਾ, ਹੋ ਜਾ, ਬਾਹਾਂ ਥੱਲੇ ਕਰ ਲੈ।
ਇਹ ਪ੍ਰੋਬਲਮ ਕੀ ਹੈ ਜੀ ਇਹਨੂੰ?
ਇਹਨੂੰ ਆ ਇੱਕ ਇਹਦਾ ਚੂਲਾ ਪੂਰਾ ਵਿਕਸਿਤ ਨਹੀਂ ਹੋਇਆ ਹੈ।
ਅੱਛਾ ਜੀ।
ਆਹ ਦੇਖੋ ਇੱਥੇ ਆਹਾ ਪੰਜ ਮਿੰਟ ਲਗਾਤਾਰ, ਨਾਲ ਆਹਾ ਐਦਾਂ ਆ ਵੀ ਤੇ ਆ ਵੀ, ਇਹਦੀ ਲੱਕ ਦੀ ਇੱਥੋਂ ਮਾਲਿਸ਼ ਕਰੀ ਜਾਣੀ ਹੈ। ਉਹ ਜਿਹੜਾ ਤੇਲ ਹੈ ਉਹਨੂੰ ਵਿੱਚ ਰਚਾਉਣਾ, ਉਹ ਤੇਲ ਤਾਕਤ ਵਾਲਾ ਹੈ, ਉਹਨੇ ਆ ਨਾੜਾਂ ਨੂੰ ਤੇ ਮਾਸਪੇਸ਼ੀ ਨੂੰ ਤਾਕਤ ਦੇ ਦੇਣੀ ਹੈ, ਇੱਥੋਂ ਇਹਨੇ ਪੂਰਾ ਕਲੀਅਰ ਹੋ ਜਾਣਾ।
ਜੀ। ਜੀ।
ਸਮਝ ਲੱਗੀ ਮੇਰੀ ਗੱਲ?
ਠੀਕ।
ਪੰਜ ਮਿੰਟ ਇੱਥੇ ਹੋ ਗਏ, ਪੰਦਰਾਂ ਹੋ ਗਏ।
ਹਾਂਜੀ।
ਹੁਣ ਆਪ ਪਜਾਮਾ ਤਾਂ ਚੱਕ ਪੁੱਤ, ਪੰਜ ਮਿੰਟ ਤੁਸੀਂ ਇੱਥੇ ਲਾਉਣੇ ਆ। ਆਹਾ ਆਹ ਨਾੜਾ, ਆਹਾ ਤੇ ਆਹਾ, ਇੱਦਾਂ ਉੱਧਰਲੀ ਲੱਤ ਹੈ, ਇੱਧਰਲੀ ਲੱਤ ਹੈ।
ਹਾਂਜੀ।
ਪੰਜ ਮਿੰਟ ਇੱਥੇ, ਇਹ ਪੰਜ ਮਿੰਟ ਇਹਨੂੰ ਆ ਫੜ ਲਿਆ ਦਿਓ, ਪੰਜ ਮਿੰਟ ਇੱਥੇ, ਠੀਕ ਆ। ਆਹ ਨਾੜ ਮਲਣੀ ਹੈ,
ਹਾਂਜੀ।
ਸਮਝ ਲੱਗ ਗਈ?
ਹਾਂਜੀ।
ਆਹਾ ਇੱਦਾਂ ਇਹ 'ਚ ਤੇਲ ਰਚਾਉਣਾ, ਨਾ ਕਿ ਇੱਦਾਂ ਨਹੀਂ ਵੀ ਸੁੱਕੀ ਨਹੀਂ ਮਲਣੀ, ਠੀਕ ਹੈ?
ਠੀਕ।
ਉਹ ਤੇਲ ਮਹੀਨੇ ਦਾ, ਮਹੀਨੇ 'ਚ ਖਤਮ ਹੋਣਾ ਚਾਹੀਦਾ ਇੱਦਾਂ। ਹੁਣ ਪੰਦਰਾਂ ਆਪਣੇ ਦਸ ਮਿੰਟ ਉੱਥੇ, ਪੰਜ ਇਹ ਪੰਦਰਾਂ, ਵੀਹ ਤੇ ਪੱਚੀ, ਪੱਚੀ ਤੇ ਪੰਜ ਤੀਹ ਤੇ ਪੰਜ ਪੈਂਤੀ, ਮਤਲਬ ਪੈਂਤੀ ਮਿੰਟ ਦਾ ਇਹ ਪ੍ਰੋਸੈਸ ਆ ਤੁਹਾਡਾ।
ਪੱਚੀ।
ਇਹਨੂੰ ਵੀ ਇੱਥੋਂ ਇੱਦਾਂ, ਹਾਂ ਦੋਨੇ ਦੋਨੇ ਮਲਣੀਆਂ, ਇੱਥੋਂ ਆ ਫੜ, ਠੀਕ ਹੈ, ਤੇ ਇੱਥੋਂ ਮਲਣੀ, ਇੱਥੋਂ ਮਲਣੀ।
ਦੋਨਾਂ ਦੋਨਾਂ ਨੂੰ ਕਰਨਾ ਹੈ? ਠੀਕ।
ਸਮਝ ਲੱਗ ਗਈ ਮੇਰੀ ਗੱਲ? ਹੁਣ ਸਿੱਧਾ ਹੋ ਕੇ, ਸਿੱਧਾ ਹੋ, ਸਿੱਧਾ ਪੈਣਾ,
ਹਾਂਜੀ।
ਸਿੱਧਾ ਛੱਡੀ ਬੇਟਾ। ਆਹ ਦੇਖ ਬੇਟੇ, ਇਹਨੂੰ ਆ ਇੱਥੋਂ ਫੜ ਲਿਆ ਗਿੱਟਾ, ਆ ਨਾੜ ਦੱਬ ਲਈ।
ਹਾਂਜੀ।
ਠੀਕ ਆ, ਹੱਥਾਂ ਨਾਲ, ਉਂਗਲਾਂ ਨਾਲ ਨਾੜ ਦੱਬ ਲਈ, ਇਹਨੂੰ ਆ ਹੱਥ ਪਾ ਲਿਆ, ਆਹਾ ਤਿੰਨ ਸੌ ਵਾਰੀ।
ਠੀਕ।
ਠੀਕ ਆ, ਤਿੰਨ ਸੌ ਵਾਰੀ।
ਠੀਕ।
ਜਿਵੇਂ ਸੌ ਵਾਰੀ ਗੇਰਾ ਲਾ, ਆ ਇੱਧਰ ਹੀ ਲਾ ਦੀ, ਸੌ ਵਾਰੀ ਉੱਧਰ ਹੀ ਲਾ ਦੇ, ਫੇਰ ਸੌ ਵਾਰੀ ਇੱਧਰ ਹੀ ਲਾ ਦੋ, ਫੇਰ ਇੱਧਰ ਹੀ ਲਾ ਦੋ, ਇੱਦਾਂ ਕਰਕੇ ਤਿੰਨ ਤਿੰਨ ਵਾਰੀ ਸੌ ਸੌ ਵਾਰੀ।
ਠੀਕ।
ਠੀਕ ਹੈ, ਲੱਗਦਾ ਪਤਾ ਦਿਮਾਗ 'ਚ ਆ? ਇਦਾਂ ਹੀ ਉਹ ਤਿੰਨ ਸੌ ਵਾਰੀ ਇਹ ਲੱਗਣੀ, ਤਿੰਨ ਸੌ ਵਾਰੀ ਇਹ ਲੱਗਣੀ ਜੀ।
ਐਕਸਰਸਾਈਜ਼।
ਇਹ ਐਕਸਰਸਾਈਜ਼ ਹੈ। ਜਦੋਂ ਇਦਾਂ ਤਿੰਨ ਮਹੀਨੇ ਲੱਗ ਗਏ ਜਵਾਕ ਤੇ, ਇਹਦੇ 'ਚ ਕੋਈ ਫਾਲਟ ਨਹੀਂ ਰਹਿਣਾ, ਜਿੱਥੇ ਮਰਜ਼ੀ ਭਾਵੇਂ ਫੌਜ 'ਚ ਭਰਤੀ ਕਰਾ। ਓਕੇ, ਚਲ ਆਓ ਹੁਣ ਇੱਧਰ ਤੁਹਾਨੂੰ ਮੈਂ ਦਵਾਈ ਸਮਝਾ ਦਿਆਂ।
ਜਸਵੰਤ ਜੀ, ਤੁਹਾਡਾ ਜਿਹੜਾ ਐਡਰੈਸ ਆ ਉਹ ਕੀ ਹੈ ਜੀ ਇੱਥੋਂ ਦਾ?
ਇੱਥੇ ਅਸੀਂ ਆ ਭਦਾਸ ਚੌਂਕ ਆ ਸਾਡੇ ਲਾਗੇ ਆ, ਨਾਲ ਸਾਡੇ ਫਿਟਨੈਸ ਜਿਮ ਹੈ, ਸਾਹਮਣੇ ਠੇਕਾ ਤੇ ਇਹ ਭੁਲੱਥ ਰੋਡ ਆ ਤੇ ਬਾਬਾ ਸ੍ਰੀ ਚੰਦ desi Dawakhana.
ਜੀ। ਜੀ।
ਅਸੀਂ ਇੱਥੇ ਸ਼ਨੀਵਾਰ ਹੁੰਦੇ ਆ, ਸ਼ਨੀਵਾਰ ਨੌ ਤੋਂ ਤਿੰਨ ਚਾਰ ਵਜੇ ਤੱਕ ਦੁਕਾਨ ਖੁੱਲ੍ਹਦੀ ਆ।
ਜੀ।
ਮੇਰਾ ਟਾਈਮ ਦਸ ਤੋਂ ਤਿੰਨ ਹੈ ਤੇ ਪੰਜ ਦਿਨ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਪੰਜ ਦਿਨ ਮੁੱਲਾਂਪੁਰ ਲਿੰਕ ਰੋਡ, ਮੁੱਲਾਂਪੁਰ ਪਿੰਡ ਵਾਲੇ ਰੋਡ ਨੂੰ ਲਿੰਕ ਰੋਡ ਕਹਿੰਦੇ ਆ, ਲੁਧਿਆਣੇ ਤੋਂ ਫਿਰੋਜ਼ਪੁਰ ਰੋਡ ਤੇ ਮੁੱਲਾਂਪੁਰ ਪੈਂਦਾ, ਉੱਥੇ ਅਸੀਂ ਲਿੰਕ ਰੋਡ ਤੇ ਆ ਤੇ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਟਾਈਮ ਮੇਰਾ ਉੱਥੇ ਵੀ ਉਹੀ ਆ, ਦਸ ਤੋਂ ਤਿੰਨ।
ਜੀ। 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 ਜੀ।
ਓਕੇ।
ਇਹ ਸਨ ਵੈਦ ਜਸਵੰਤ ਜੀ, ਜਿਨ੍ਹਾਂ ਨੇ ਕਿ ਜਿਹੜਾ ਤੁਹਾਡੇ ਸਾਹਮਣੇ ਜਿਹੜੇ ਲਾਈਵ ਨੇ ਲੋਕਾਂ ਦੇ ਜਿਹੜਾ ਇਲਾਜ ਆ ਉਹ ਕੀਤਾ ਗੋਡੇ ਗਿੱਟਿਆਂ ਦਾ, ਤੇ ਹੋਰ ਵੀ ਕਈ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਇਹਨਾਂ ਦੇ ਵੱਲੋਂ ਇੱਥੇ ਦਿੱਤੀਆਂ ਜਾਂਦੀਆਂ ਨੇ, ਤੇ ਕਈ ਤਰ੍ਹਾਂ ਦੀਆਂ ਸ਼ਰਤਾਂ ਨੇ ਜਿਹੜੀਆਂ ਇੱਥੇ ਉਹ ਵੀ ਲਿਖੀਆਂ ਗਈਆਂ ਨੇ, ਉਹਦੇ ਤਹਿਤ ਬੰਦਾ ਜਿਹੜਾ ਪੜ੍ਹ ਕੇ ਉਹ ਆਪਣੀ ਦਵਾਈ ਜਿਹੜੀ ਇੱਥੋਂ ਲੈ ਸਕਦਾ। ਫਿੱਟ ਹੋਣ ਤੋਂ ਬਾਅਦ ਦਵਾਈ ਲੈਣੀ ਜਿਹੜੀ ਇੱਥੇ ਜ਼ਰੂਰੀ ਹੈ। ਜੇਕਰ ਕਿਸੇ ਨੇ ਦਵਾਈ ਨਹੀਂ ਲੈਣੀ ਤਾਂ ਇਹਨਾਂ ਦਾ ਸਾਫ਼-ਸਾਫ਼ ਕਹਿਣਾ ਕਿ ਉਹ ਇੱਥੇ ਨਾ ਆਵੇ, ਆਪਣੀ ਜਿਹੜੀ ਦਵਾਈ ਆ ਉਹ ਫਿੱਟ ਹੋਣ ਤੋਂ ਬਾਅਦ ਜ਼ਰੂਰ ਲਵੇ, ਉਹਦੇ ਨਾਲ ਜਿਹੜਾ ਫਰਕ ਉਹ ਪੈਂਦਾ ਹੈ। ਕੈਮਰਾਮੈਨ ਜੌਨਸਨ ਨਾਲ ਮੈਂ ਸੁਖਵੀਰ ਭੰਗੂ, ਬੇਗੋਵਾਲ।